ਜਿੱਦਾਂ ਹੀ ਹਨੇਰਾ ਹੋਇਆ, ਇਸ ਬੰਦੇ ਨੇ ਉਸ ਨਾਗੇ ਇੱਕ ਸ਼ਮਸ਼ਾਨ ਘਾਟ ਆ, ਉਹਦੇ ਵਿੱਚ ਜੰਗਲ ਬੂਟੀ ਆ, ਉਹਦੇ ਵਿੱਚ ਲਿਜਾ ਕੇ ਉਸ ਬੱਚੇ ਨਾਲ ਗਲਤ ਕੰਮ ਕੀਤਾ। ਉਹਦੇ ਸਿਰ 'ਚ ਸੱਟ ਮਾਰੀ ਆ, ਉਹਦੀ ਪੈਂਟ ਦੇ ਨਾਲ ਉਹਦਾ ਗਲਾ ਘੁੱਟਿਆ, ਉਹਦੀ ਦੰਦਾਂ ਦੇ ਗੱਭੇ ਉਹਦੀ ਜੀਭ ਆਈ ਹੋਈ ਸੀ, ਉਹਦੀਆਂ ਬਾਹਾਂ ਤੇ ਸੱਟਾਂ ਸੀ। ਉਹਨਾਂ ਗਲਤ ਕੰਮ ਕਰਕੇ ਉਸ ਤੋਂ ਬਾਅਦ ਦੇ ਵਿੱਚ ਉਹਦੀ ਬੈਕ ਸਾਈਡ ਦੇ ਉੱਤੇ ਇੱਕ ਐਡੀ ਮੋਟੀ ਲੱਕੜ ਆ, ਜਿਹੜੇ ਉਹਦੇ ਅੰਦਰੂਨੀ ਪਾਰਟ ਦੇ ਵਿੱਚ ਉਹਨੇ ਦੇ ਦਿੱਤੀ ਗਈ। ਦੂਜੇ ਦਿਨ ਵੀ ਜਦੋਂ ਅਸੀਂ ਜਾ ਕੇ ਸਾਨੂੰ ਉਹਦੀ ਡੈੱਡ ਬੋਡੀ ਮਿਲਦੀ ਆ ਤੇ ਉਹ ਬਲੱਡ ਉੱਤੇ ਹੀ ਚੱਲਦਾ ਹੁੰਦਾ। ਇਹ ਬੰਦਾ ਸੱਤ ਸਾਲ ਪਹਿਲਾਂ ਵੀ ਰੇਪ ਕੇਸ ਦੇ ਵਿੱਚ ਹੀ ਜੇਲ੍ਹ ਕੱਟ ਕੇ ਆਇਆ। ਇੱਕ ਪੰਜ ਸਾਲ ਦਾ ਬੱਚਾ ਜਿਹਨੇ ਹਲੇ ਦੇਖਿਆ ਹੀ ਕੱਖ ਨਹੀਂ ਆ, ਇੰਨੀ ਦਰਿੰਦਗੀ ਕੀਤੀ ਉਸ ਬੰਦੇ ਨੇ। ਉਹਦੇ ਆਪਣੇ ਮੂੰਹ ਦੀ ਵਰਡਿੰਗ ਆ ਵੀ ਮੇਰੇ ਕੋਲ ਨਹੀਂ ਕੁਝ ਹੋ ਰਿਹਾ ਸੀ ਤਾਂ ਮੈਂ ਰਾੜ ਦੇ ਕੇ ਉਹਦੇ ਡੰਡਾ ਦੇ ਕੇ ਉਸ ਤੋਂ ਬਾਅਦ ਦੇ ਵਿੱਚ ਉਹਦੇ ਨਾਲ ਸਾਰਾ ਕੁਝ ਕੀਤਾ। ਸੋਚੋ ਬੱਚਾ ਕਿੰਨਾ ਤੜਪਿਆ ਹੋਊਗਾ, ਕਿੱਦਾਂ ਮਰਿਆ ਹੋਊਗਾ, ਕਿੱਦਾਂ ਉਸ ਬੱਚੇ ਨੂੰ ਮੌਤ ਆਈ ਹੋਊਗੀ।
ਇਹ ਸਾਡੇ ਸਮਾਜ ਦੀ ਤਰਾਸਦੀ ਹੈ ਕਿ ਜਿੰਨਾ ਚਿਰ ਸਾਡੇ ਉੱਤੇ ਮੀਡੀਏ ਦੀ, ਕੈਮਰਿਆਂ ਦੀ ਨਿਗਾਹ ਪੈਂਦੀ ਹੈ, ਅਸੀਂ ਭੱਜੇ ਭੱਜੇ ਆਉਂਦੇ ਹਾਂ, ਅਸੀਂ ਬਹੁਤ ਸਪੀਚਾਂ ਦਿੰਦੇ ਹਾਂ, ਅਸੀਂ ਗਰਮ ਸ਼ਬਦ ਵਰਤਦੇ ਹਾਂ, ਪਰ ਜਿਸ ਦਿਨ ਕਿਰਿਆਕਰਮ ਕੰਪਲੀਟ ਹੋ ਜਾਂਦਾ, ਬਹੁਤ ਸਾਰੇ ਕਹਿ ਲਈਏ ਵੀ ਭੋਗ ਵਾਲੇ ਦਿਨ ਤੋਂ ਹੀ ਸ਼ਾਂਤੀ ਹੋਣੀ ਸ਼ੁਰੂ ਹੋ ਜਾਂਦੀ ਹੈ, ਕੋਈ ਗੱਲ ਨਹੀਂ ਕਰਦਾ, ਕੋਈ ਨਹੀਂ ਤੁਰਦਾ।
ਅੱਜ ਯੂਥ ਜਾਗ ਗਿਆ ਨਾ ਤੇ ਭਾਜੀ ਇਹ ਚੀਜ਼ਾਂ ਕੁਝ ਵੀ ਨਹੀਂ ਆ। ਤੁਸੀਂ ਸਾਡੇ ਮੰਡੀ ਵਾਲੇ ਪਾਸੇ ਆਉਂਗੇ, ਜਿਸ ਦਿਨ ਦੀ ਅਸੀਂ ਇਹ ਚੀਜ਼ ਕੀਤੀ ਆ, ਚਾਲੀ ਪਰਸੈਂਟ ਭਈਏ ਮੰਡੀ ਛੱਡ ਕੇ ਜਾ ਚੁੱਕੇ ਆ। ਕ੍ਰਿਮੀਨਲ ਮਾਈਂਡਡ ਸੌ ਬੰਦਾ ਰਹਿੰਦਾ, ਸੱਤਰ ਪਰਸੈਂਟਾਂ ਦੇ ਉੱਤੇ ਕੇਸ ਆ।
ਅੱਛਾ,
ਅਸਲੇ ਤੋਂ ਲੈ ਕੇ ਜਿਹੜੀ ਮਰਜ਼ੀ ਚੀਜ਼ ਲੈ ਲਓ ਉਸ ਮਹੱਲੇ ਦੇ ਵਿੱਚੋਂ, ਆਪਣੀ ਰੋਜੀ ਰੋਟੀ ਕਮਾਉਣ ਅਸੀਂ ਵੀ ਕਮਾਉਣ ਜਾਂਦੇ ਆ, ਪਰ ਜਿਹੜਾ ਹੁਣ ਕ੍ਰਿਮੀਨਲ ਹੈ ਉਧਰ ਜਿੰਨਾ ਜੋਗੀ ਨੇ ਕੱਢੇ ਆ ਜਾਂ ਨਿਤਿਸ਼ ਨੇ ਕੱਢੇ ਆ, ਉਹ ਸਾਰੇ ਆ ਕੇ ਪੰਜਾਬ 'ਚ ਬੈਠੇ ਆ। ਜਿਸ ਦਿਨ ਭਾਜੀ ਇਹ ਘਟਨਾ ਹੋਈ ਆ, ਸਾਡੀ ਸਬਜ਼ੀ ਮੰਡੀ 'ਚੋਂ ਵੀਹ ਬੰਦੇ ਅਰੈਸਟ ਹੋਏ ਆ ਜਿਹੜੇ ਕ੍ਰਿਮੀਨਲ ਸੀ, ਪੁਲਿਸ ਨੂੰ ਪਤਾ ਹੀ ਨਹੀਂ ਸੀ।
ਉਹ ਫੇਰ ਉਦਣ ਕਿੱਦਾਂ ਪਤਾ ਲੱਗ ਗਿਆ?
ਉਹ ਭਾਜੀ ਜਦੋਂ ਉਹਨਾਂ ਦੇ ਚੱਕ ਕੇ ਉਹਨਾਂ ਨੂੰ ਜਦੋਂ ਚੱਕਿਆ ਗਿਆ, ਉਹਨਾਂ ਕੋਲ ਪੁੱਛਗਿੱਛ ਹੋਈ, ਸੀਐਸ ਸਟਾਫ ਲਿਆ ਕੇ, ਉਹ ਬਚਿਆ ਵੀ ਸਾਡੇ ਤੋਂ ਉੱਧਰ ਕੇਸ ਸੀ, ਅਸੀਂ ਇੱਧਰ ਆਏ ਆ।
ਦਬਾਅ। ਪਰ ਅਸੀਂ ਘਟਦੇ ਜਾ ਰਹੇ ਹਾਂ, ਅਸੀਂ ਬਾਹਰ ਜਾਈ ਜਾਂਦੇ ਹਾਂ, ਨਸ਼ਿਆਂ ਦੇ ਇਲਜ਼ਾਮ ਸਾਡੇ ਤੇ ਲੱਗੀ ਜਾਂਦੇ ਆ, ਪਰ ਫਿਰ ਕੰਮ ਕੌਣ ਕਰ ਰਿਹਾ? ਕੰਮ ਕਰ ਰਹੇ ਪ੍ਰਵਾਸੀ। ਅਸੀਂ ਲੁਧਿਆਣੇ ਰੇਲਵੇ ਸਟੇਸ਼ਨ ਤੋਂ ਲੈਣ ਕੌਣ ਜਾਂਦਾ? ਪੰਜਾਬੀ ਜਾਂਦਾ। ਕਹਿੰਦਾ ਮੇਰੇ ਖੇਤ 'ਚ ਆ ਕੇ ਝੋਨਾ ਲਾਓ, ਮੇਰੇ ਫਸਲ ਸਾਂਭੋ, ਮੇਰਾ ਫਲਾਨਾ ਕਰੋ। ਸਾਡੇ ਜਿਹੜੇ ਇੰਡਸਟਰੀਲਿਸਟ ਨੇ ਉਹਨਾਂ ਦੇ ਤਾਂ ਲੱਲੇ ਲੱਗੇ ਹੋਏ ਨੇ, ਸੱਤ ਹਜ਼ਾਰ ਤੇ ਕੋਈ ਪੰਜਾਬੀ ਮਿਲ ਜੂ ਕੰਮ ਕਰਨ ਨੂੰ? ਫਿਰ ਇਸ ਦਾ ਤੋੜ ਕੀ ਹੈ? ਤੋੜ ਤਾਂ ਦੱਸੋ।
ਦੋ ਤਿੰਨ ਹਜ਼ਾਰ ਰੁਪਏ ਪਿੱਛੇ ਅਸੀਂ ਮਰ ਨਹੀਂ ਲੱਗੇ। ਜਦੀ ਇਹ ਸੱਤ ਹਜ਼ਾਰ ਉਹਨੂੰ ਦੇ ਸਕਦੇ ਆ, ਦਸ ਹਜ਼ਾਰ ਅਸੀਂ ਪੰਜਾਬੀ ਚ ਨੂੰ ਵੀ ਦੇ ਸਕਦੇ ਆ, ਪੰਜਾਬੀ ਸਾਫ ਸੁਥਰਾ ਮਿਲੂਗਾ। ਹੁਣ ਭਈਏ ਜਿੰਨਾ ਗੰਦ ਖਿਲਾ ਰਹੇ ਆ
ਕਿੰਨੇ ਪੰਜਾਬੀ ਆਈਪੀਐਸ ਆਈਏਐਸ ਬਣੇ ਨੇ? ਸਾਡੇ ਇੱਥੇ ਕਲੀਅਰੈਂਸ ਹੈ ਨਹੀਂ। ਸਾਡੀ ਐਸਜੀਪੀਸੀ ਐਡੀ ਵੱਡੀ ਸੰਸਥਾ ਹੋਵੇ, ਬਹੁਤ ਸਾਰੀਆਂ ਜਥੇਬੰਦੀਆਂ ਨੇ, ਉਹ ਖੋਲਣ ਸੰਸਥਾਵਾਂ ਬਣਨ ਪੰਜਾਬੀ ਆਈਪੀਐਸ।
ਭਾਜੀ, ਮੈਂ ਇਹਨਾਂ ਐਸਜੀਪੀਸੀ ਨੇ ਸਿੱਖ ਧਰਮ ਲਈ ਕੀਤਾ ਕੀ ਅੱਜ ਤੱਕ? ਆਪਣੀਆਂ ਗੋਲਕਾਂ ਭਰੀ ਜਾਂਦੇ ਪਏ ਆ। ਮੈਨੂੰ ਦੱਸਣ ਇੱਕ ਵੀ ਯੂਨੀਵਰਸਿਟੀ ਲਾਈ ਹੋਵੇ, ਮੈਂ ਕਹਿੰਦਾ ਹਿੰਦੂਆਂ ਲਈ ਨਾ ਲਾਣ, ਘੱਟੋ ਘੱਟ ਸਿੱਖਾਂ ਦੇ ਨਿਆਣਿਆਂ ਲਈ ਇੱਕ ਯੂਨੀਵਰਸਿਟੀ ਲਾਣ ਵੀ ਜਿੱਥੇ ਟੋਟਲੀ ਪੜ੍ਹਾਈ ਸਟੱਡੀ ਫ੍ਰੀ ਆ।
ਸਤਿ ਸ਼੍ਰੀ ਅਕਾਲ, Punjabi radio Punjabi T V U S A ਤੁਸੀਂ ਵੇਖ ਰਹੇ ਹੋ। Hoshiarpur ਦੇ ਵਿੱਚ ਬੀਤੇ ਦਿਨੀ Harvir ਸਿੰਘ ਨਾਮ ਦੇ ਪੰਜ ਸਾਲਾ ਬੱਚੇ ਦੇ ਨਾਲ ਦਰਿੰਦਗੀ ਤੋਂ ਬਾਅਦ ਉਸ ਨੂੰ ਮੌਤ ਦੀ ਘਾਟ ਇੱਕ ਪ੍ਰਵਾਸੀ ਦੇ ਵੱਲੋਂ ਉਤਾਰ ਦਿੱਤਾ ਜਾਂਦਾ ਹੈ। ਇਹ ਸਾਰੇ ਘਟਨਾਕ੍ਰਮ ਦੇ ਵਿੱਚ ਹੁਣ ਸੂਈ ਆ ਕੇ ਖੜ ਗਈ ਹੈ ਪ੍ਰਵਾਸੀਆਂ ਦੇ ਉੱਪਰ। ਬਹੁਤ ਸਾਰੇ ਪਿੰਡ ਮਤਾ ਪਾ ਰਹੇ ਨੇ ਕਿ ਪ੍ਰਵਾਸੀਆਂ ਨੂੰ ਆਪਣੇ ਇੱਥੇ ਜੇਕਰ ਰੱਖਣਾ ਹੈ ਤਾਂ ਉਹਨਾਂ ਦੀ ਪ੍ਰੋਪਰ ਵੈਰੀਫਿਕੇਸ਼ਨ ਹੋਵੇ ਜਾਂ ਫਿਰ ਪ੍ਰਵਾਸੀ ਪੰਜਾਬ ਦੇ ਵਿੱਚੋਂ ਛੱਡ ਕੇ ਚਲੇ ਜਾਣ। ਬਹੁਤ ਸਾਰੇ ਲੋਕ ਇਹ ਗੱਲ ਕਹਿੰਦੇ ਨੇ ਕਿ ਪ੍ਰਵਾਸੀਆਂ ਨੂੰ ਇੱਥੇ ਆਉਣ ਦੇ ਲਈ ਇੱਕ ਕਨਸਪੀਰੇਸੀ ਥਿਊਰੀ ਚੱਲਦੀ ਹੈ ਕਿ ਪੰਜਾਬ ਦੇ ਵਿੱਚ ਇਹਨਾਂ ਨੂੰ ਬਹੁਤ ਸਕੀਮ ਦੇ ਤਹਿਤ ਲਿਆਂਦਾ ਜਾ ਰਿਹਾ ਹੈ। ਖੁਣਖਣਾ ਦੇ ਵਿੱਚ ਇਸ ਸਮੇਂ ਖੜੇ ਆ, ਮੇਰੇ ਨਾਲ ਇੱਥੋਂ ਦੇ ਸਰਪੰਚ ਸਾਹਿਬ ਵੀ ਮੌਜੂਦ ਨੇ, ਹੋਰ ਇੱਥੋਂ ਦੇ ਪਤਵੰਤੇ ਸੱਜਣ ਮੌਜੂਦ ਨੇ ਜਿਹੜੇ ਇਸ ਮੁੱਦੇ ਨੂੰ ਚੱਕ ਰਹੇ ਨੇ, ਉਹਨਾਂ ਦੇ ਨਾਲ ਗੱਲਬਾਤ ਕਰਦੇ ਆ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ।
ਅੱਛਾ ਬਾਈ ਜੀ, ਸਭ ਤੋਂ ਪਹਿਲਾਂ ਆਪਣਾ ਨਾਮ ਦੱਸਿਓ, ਤੁਹਾਡਾ ਕੀ ਸੰਬੰਧ ਹੈ ਉਸ ਬੱਚੇ ਦੇ ਨਾਲ ਜਿਹੜੀ ਇਹ ਘਟਨਾ ਵਾਪਰੀ ਹੈ, ਮਾੜਾ ਜਿਹਾ। ਯਾਰ ਇੱਕ ਮਿੰਟ।
ਮੇਰਾ ਨਾਮ ਰਣਜੀਤ ਸਿੰਘ ਰਾਣਾ ਆ।
ਠੀਕ ਹੈ ਜੀ।
ਤੇ ਮੈਂ ਜਿਸ ਬੱਚੇ ਨਾਲ ਇਹ ਘਟਨਾ ਵਾਪਰੀ ਆ ਉਹਦੇ ਬਿਲਕੁਲ ਗੁਆਂਢ ਦੇ ਵਿੱਚ ਰਹਿੰਦਾ ਆ।
ਠੀਕ ਹੈ।
ਮੇਰੇ ਆਪਣੇ ਬੱਚੇ ਆ ਜਿਹੜੇ ਉੱਥੇ ਖੇਡਦੇ ਆ। ਜਦੀ ਉਸ ਬੱਚੇ ਨਾਲ ਹੋ ਸਕਦੀ ਆ, ਉਹ ਸਾਡੇ ਕਿਸੇ ਹੋਰ ਦੇ ਬੱਚੇ ਨਾਲ ਵੀ ਹੋ ਸਕਦੀ ਸੀ।
ਠੀਕ ਹੈ। ਤੇ ਹੁਣ ਤੁਸੀਂ ਮਾੜਾ ਜਿਹਾ ਉਸ ਦਿਨ ਦੇ ਸਿਨੈਰੀਓ ਬਾਰੇ ਦੱਸਿਓ, ਕਿਡਨੈਪਿੰਗ ਵਾਲੇ ਦਿਨ ਦੀ, ਜਦੋਂ ਇਹ ਰੌਲਾ ਪਿਆ ਵੀ ਬੱਚਾ ਕਿਡਨੈਪ ਹੋ ਗਿਆ, ਖਬਰਾਂ ਚੱਲਦੀਆਂ ਨੇ ਸਾਰੇ ਬੰਨੇ, ਉਸ ਤੋਂ ਬਾਅਦ ਐਂਡ ਪੁਆਇੰਟ ਤੱਕ ਤੁਸੀਂ ਸਾਰਾ ਸਿਨੈਰੀਓ, ਤੁਸੀਂ ਪਹਿਲਾਂ ਫੋਟੋ ਵੀ ਦਿਖਾ ਰਹੇ ਸੀ ਪਰ ਉਹ ਆਪਾਂ ਨਹੀਂ ਦਿਖਾਉਂਦੇ, ਪਰ ਉਹ ਗੱਲ ਜ਼ਰੂਰ ਇੱਕ ਤੈਅਸ਼ੁਦਾ ਤਰੀਕੇ ਦੇ ਨਾਲ ਦੱਸਿਓ ਇੱਕ ਇੱਕ ਕਰਕੇ।
ਭਾਜੀ, ਇਹ ਜਿਹੜਾ ਬੰਦਾ ਆ ਇਹ ਇੱਕ ਕ੍ਰਿਮੀਨਲ ਮਾਈਂਡਡ ਬੰਦਾ ਸੀ। ਇਸ ਇਹ ਬੰਦਾ ਸੱਤ ਸਾਲ ਪਹਿਲਾਂ ਵੀ ਰੇਪ ਕੇਸ ਦੇ ਵਿੱਚ ਹੀ ਜੇਲ੍ਹ ਕੱਟ ਕੇ ਆਇਆ। ਉਸ ਤੋਂ ਬਾਅਦ ਉੱਥੇ ਲਾਗੇ ਇੱਕ ਕੇਲਿਆਂ ਦਾ ਗੋਦਾਮ ਹੈ ਜਿਹਦੇ ਉੱਤੇ ਇਹ ਬੰਦਾ ਆ ਕੇ ਜੌਬ ਕਰਦਾ ਪਿਆ ਸੀ।
ਉਹਨਾਂ ਨੇ ਪੰਜਾਬ 'ਚ ਜੇਲ੍ਹ ਕੱਟੀ ਹੈ ਉਸ ਪ੍ਰਵਾਸੀ ਨੇ ਜਾਂ ਫਿਰ ਉੱਥੇ ਕੱਟੀ ਹੈ ਜਿੱਥੋਂ?
ਨਹੀਂ ਨਹੀਂ ਭਾਈ, ਪੰਜਾਬ 'ਚ ਹੀ ਕੱਟੀ ਹੋਈ ਆ ਜੇਲ੍ਹ ਉਹਨੇ। ਉਸ ਤੋਂ ਬਾਅਦ ਵਿੱਚ ਕੇਲਿਆਂ ਦੇ ਗੋਦਾਮ ਤੇ ਕੰਮ ਕਰਦਾ ਸੀ। ਤਿੰਨ ਦਿਨ ਹੋ ਗਏ ਸੀ ਇਹਨੂੰ ਉਸ ਜਗ੍ਹਾ ਦੇ ਉੱਤੇ ਲਾਗੇ ਤੱਕ ਘੁੰਮਦੇ ਨੂੰ। ਰੋਜ਼ ਇਸ ਬੱਚੇ ਨੂੰ ਜਾਣੀ ਇੱਕ ਦਿਨ ਪਹਿਲਾਂ ਉਹਨਾਂ ਬੁਲਾ ਕੇ ਗਿਆ, ਉਹਨੂੰ ਹੈਲੋ ਹੈਲੋ ਕਰਕੇ ਗਿਆ, ਉਹਦੀ ਸਿਸਟਰ ਸੀ ਉਹਨੂੰ ਬੁਲਾ ਕੇ ਗਿਆ। ਅਗਲੇ ਦਿਨ ਉਹਦੀ ਸਿਸਟਰ ਨੂੰ ਬੜੀ ਘੂਰ ਕੇ ਦੇਖਦਾ ਪਿਆ ਸੀ। ਉਹ ਕੁੜੀ ਬਹੁਤ ਹੀ ਸਮਝਦਾਰ ਆ ਤੇ ਉਹ ਇਹਦੇ ਬੱਚੇ ਜਿਹੜਾ ਛੋਟਾ ਉਹਨੂੰ ਹੱਥ ਫੜ ਕੇ ਲੈ ਕੇ ਚੱਲਾ ਸੀ ਤਾਂ ਉਹਦੀ ਹਰਵੀਰ ਨੂੰ ਉਹਦੀ ਭੈਣ ਨੇ ਹੱਥ ਫੜ ਕੇ ਉਹਨੂੰ ਅੰਦਰ ਖਿੱਚ ਲਿਆ।
ਹਰਵੀਰ ਨੂੰ।
ਉਹ ਕਹਿੰਦੀ ਇਹਨੇ ਮੈਨੂੰ ਪੁੱਛਿਆ ਵੀ ਵੀ ਮੈਨੂੰ ਅੰਦਰ ਕਿਉਂ ਖਿੱਚਿਆ, ਕਹਿੰਦੇ ਮੈਂ ਕਿਹਾ ਤੈਨੂੰ ਫੜ ਕੇ ਲੈ ਜਾਣਾ ਸੀ ਉਹਨੇ। ਉਸ ਤੋਂ ਅਗਲੇ ਦਿਨ ਉਹ ਗੁਰਦੁਆਰਾ ਸਾਹਿਬ ਗਈ ਹੋਈ ਸੀ, ਇਹ ਬਾਹਰ ਖੇਡ ਰਿਹਾ ਸੀ। ਉਹ ਸੀਸੀਟੀਵੀ ਫੁਟੇਜ ਹੈਗੀ ਆ, ਉਹ ਆਪਣੇ ਐਕਟਿਵਾ ਦੇ ਉੱਤੇ ਇਹਨੂੰ ਬਿਠਾ ਕੇ ਨਾਲ ਤੋਰ ਕੇ ਲੈ ਕੇ ਗਿਆ ਸਾਰੀ ਵਾਟ। ਜਾ ਕੇ ਕੇਲਿਆਂ ਦੇ ਗੋਦਾਮ ਦੇ ਉੱਤੇ ਐਕਟਿਵਾ ਖੜੀ ਕਰਕੇ ਇਹਨੂੰ ਬੱਚੇ ਨੂੰ ਲੈ ਕੇ ਕਾਫੀ ਟਾਈਮ ਕੁਰਕੁਰੇ ਕਰਕੇ ਲੈ ਕੇ ਦੇ ਕੇ ਘੁਮਾਉਂਦਾ ਰਿਹਾ। ਜਿੱਦਾਂ ਹੀ ਹਨੇਰਾ ਹੋਇਆ ਇਸ ਬੰਦੇ ਨੇ ਉਸ ਨਾਗੇ ਇੱਕ ਸ਼ਮਸ਼ਾਨ ਘਾਟ ਆ, ਉਹਦੇ ਵਿੱਚ ਜੰਗਲ ਬੂਟੀ ਆ, ਉਹਦੇ ਵਿੱਚ ਲਿਜਾ ਕੇ ਉਸ ਬੱਚੇ ਨਾਲ ਗਲਤ ਕੰਮ ਕੀਤਾ। ਉਹਦੇ ਸਿਰ 'ਚ ਸੱਟ ਮਾਰੀ ਆ, ਉਹਦੀ ਪੈਂਟ ਦੇ ਨਾਲ ਉਹਦਾ ਗਲਾ ਘੁੱਟਿਆ, ਉਹਦੀ ਦੰਦਾਂ ਦੇ ਗੱਭੇ ਉਹਦੀ ਜੀਭ ਆਈ ਹੋਈ ਸੀ, ਉਹਦੀਆਂ ਬਾਹਾਂ ਤੇ ਸੱਟਾਂ ਸੀ। ਉਹਨਾਂ ਗਲਤ ਕੰਮ ਕਰਕੇ ਉਸ ਤੋਂ ਬਾਅਦ ਦੇ ਵਿੱਚ ਉਹਦੀ ਬੈਕ ਸਾਈਡ ਦੇ ਉੱਤੇ ਇੱਕ ਐਡੀ ਮੋਟੀ ਲੱਕੜ ਆ ਜਿਹੜੇ ਉਹਦੇ ਅੰਦਰੂਨੀ ਪਾਰਟ ਦੇ ਵਿੱਚ ਉਹਨੇ ਦੇ ਦਿੱਤੀ ਗਈ। ਦੂਜੇ ਦਿਨ ਵੀ ਜਦੋਂ ਅਸੀਂ ਜਾ ਕੇ ਸਾਨੂੰ ਉਹਦੀ ਡੈੱਡ ਬੋਡੀ ਮਿਲਦੀ ਆ ਤੇ ਉਹ ਬਲੱਡ ਉੱਤੇ ਹੀ ਚੱਲਦਾ ਹੁੰਦਾ। ਰਾਤ ਨੂੰ ਇਹ ਕੰਮ ਕਰਨ ਤੋਂ ਬਾਅਦ ਦੇ ਵਿੱਚ ਫਿਰ ਦਾਰੂ ਪੀ ਕੇ ਉੱਥੇ ਘੁੰਮੀ ਗਿਆ। ਰਾਤ ਨੂੰ ਸਾਢੇ ਬਾਰਾਂ ਵਜੇ ਪੁਲਿਸ ਤੇ ਜਿਹੜੇ ਮਹੱਲੇ ਵਾਸੀ ਆ ਉਹਨਾਂ ਦੇ ਡਿੱਕੇ ਆ ਗਿਆ, ਇਹਨੂੰ ਕੁੱਟਿਆ ਗਿਆ, ਇਹਨੂੰ ਸੀਐਸ ਸਟਾਫ ਲਿਆ ਕੇ ਇੰਟਰੋਗੇਟ ਕੀਤਾ ਗਿਆ। ਪੂਰੀ ਰਾਤ ਇਹ ਬੰਦਾ ਪੁਲਿਸ ਨੂੰ ਗੁੰਮਰਾਹ ਕਰਦਾ ਰਿਹਾ, ਮੈਂ ਇੱਥੇ ਛੱਡਤਾ ਬੱਚੇ ਨੂੰ, ਮੈਂ ਢਾਬੇ ਤੇ ਛੱਡ ਦਿੱਤਾ ਸੀ। ਪੁਲਿਸ ਸਾਰੀ ਰਾਤ ਟੀਮਾਂ ਬਣਾ ਬਣਾ ਕੇ ਲੱਭਦੀ ਰਹੀ ਆ ਕਿਉਂਕਿ ਛੋਟੇ ਬੱਚੇ ਦਾ ਮੈਟਰ ਸੀ। ਐਸਐਸਪੀ ਸਾਹਿਬ, ਡੀਸੀ ਐਸ ਡੀਸੀ ਐਸਐਸਪੀ ਸਾਰੇ ਮੌਕੇ ਤੇ ਪਹੁੰਚ ਗਏ ਸੀ, ਪਰ ਪੂਰੀ ਰਾਤ ਵੀ ਛਾਨਬੀਨ ਕਰਨ ਤੋਂ ਬਾਅਦ ਦੇ ਵਿੱਚ ਬੱਚਾ ਨਹੀਂ ਮਿਲਿਆ। ਮਾਰਨਿੰਗ ਸਵੇਰੇ ਗਿਆਰਾਂ ਵਜੇ ਪੁਲਿਸ ਨੇ ਸੋਚਿਆ ਵੀ ਸਾਰਾ ਏਰੀਆ ਛਾਣ ਲਿਆ, ਇੱਕ ਸ਼ਮਸ਼ਾਨ ਘਾਟ ਰਹਿ ਗਿਆ, ਇਹ ਵੀ ਦੇਖ ਲਿਆ ਜਾਵੇ। ਜਦੋਂ ਸੀਆਈਏ ਸਟਾਫ ਦੀ ਟੀਮ ਉਹ ਸ਼ਮਸ਼ਾਨ ਘਾਟ ਦੇ ਅੰਦਰ ਵੜੀ ਆ, ਸ਼ਮਸ਼ਾਨ ਘਾਟ ਤੋਂ ਕੁਛ ਹੀ ਦੂਰੀ ਦੇ ਉੱਤੇ ਡੰਡੀ ਜਾਂਦੀ ਆ, ਉਹਦੇ ਵਿੱਚ ਬੱਚੇ ਦੀ ਡੈੱਡ ਬੋਡੀ ਪਈ ਸੀ। ਤੁਹਾਨੂੰ ਮੈਂ ਫੋਟੋਆਂ ਦਿਖਾਈਆਂ। ਉਸ ਤੋਂ ਬਾਅਦ ਉਹ ਬੱਚੇ ਨੂੰ ਜਦੋਂ ਉਹਨੂੰ ਬੰਦੇ ਨੂੰ ਜਦੋਂ ਜਾ ਕੇ ਸੀਆਈਏ ਸਟਾਫ ਨੇ ਪੁੱਛਗਿੱਛ ਕੀਤੀ, ਫਿਰ ਉਹ ਮੰਨਿਆ, ਹਾਂ ਵੀ ਮੇਰੇ ਕੋਲ ਆਹ ਚੀਜ਼ ਹੋ ਗਈ ਸੀ, ਮੈਂ ਨਸ਼ੇ ਦੇ ਵਿੱਚ ਸੀ, ਮੇਰੇ ਕੋਲ ਇਹ ਚੀਜ਼ ਹੋ ਗਈ ਸੀ। ਉਹਨੇ ਪਹਿਲਾਂ ਵੀ ਇਹਦੇ ਵਿੱਚ ਜੇਲ੍ਹ ਕੱਟੀ ਆ। ਪਰ ਤੁਸੀਂ ਸੋਚ ਕੇ ਦੇਖੋ, ਇੱਕ ਪੰਜ ਸਾਲ ਦਾ ਬੱਚਾ ਜਿਹਨੇ ਹਲੇ ਦੇਖਿਆ ਹੀ ਕੱਖ ਨਹੀਂ ਆ, ਇੰਨੀ ਦਰਿੰਦਗੀ ਕੀਤੀ ਉਸ ਬੰਦੇ ਨੇ। ਉਹਦੇ ਆਪਣੇ ਮੂੰਹ ਦੀ ਵਰਡਿੰਗ ਆ ਵੀ ਮੇਰੇ ਕੋਲ ਨਹੀਂ ਕੁਝ ਹੋ ਰਿਹਾ ਸੀ ਤਾਂ ਮੈਂ ਰਾੜ ਦੇ ਕੇ, ਉਹਦੇ ਡੰਡਾ ਦੇ ਕੇ, ਉਸ ਤੋਂ ਬਾਅਦ ਦੇ ਵਿੱਚ ਉਹਦੇ ਨਾਲ ਸਾਰਾ ਕੁਝ ਕੀਤਾ। ਸੋਚੋ ਬੱਚਾ ਕਿੰਨਾ ਤੜਫਿਆ ਹੋਊਗਾ, ਕਿੱਦਾਂ ਮਰਿਆ ਹੋਊਗਾ, ਕਿੱਦਾਂ ਉਸ ਬੱਚੇ ਨੂੰ ਮੌਤ ਆਈ ਹੋਊਗੀ। ਸ਼ਰਮ ਆਣੀ ਚਾਹੀਦੀ ਆ। ਮੈਨੂੰ ਅੱਜ ਪੰਜ ਦਿਨ ਹੋ ਗਏ ਇਸ ਚੀਜ਼ ਦੇ ਉੱਤੇ ਪਿੱਟਦੇ ਨੂੰ, ਕਿਸੇ ਪੋਲੀਟੀਕਲ ਲੀਡਰ ਦਾ ਬਿਆਨ ਨਹੀਂ ਆਇਆ। ਕੁਝ ਭਰਾ ਆ ਚੰਦ ਜਿਹੜੇ ਵੀਡੀਓ ਦੇਖ ਕੇ ਮੇਰੀ ਇੱਕ ਕਾਲ ਦੇ ਉੱਤੇ ਉਦੋਂ ਇਕੱਠ ਲੈ ਕੇ ਅਸੀਂ ਉਹਦੇ ਘਰ ਪਹੁੰਚੇ ਆ। ਉਸ ਤੋਂ ਬਾਅਦ ਇਹ ਮੁੱਦਾ ਹਾਈਲਾਈਟ ਹੋਇਆ, ਸਾਰੇ ਨਿਊਜ਼ ਚੈਨਲਾਂ ਨੇ ਮੁੱਦਾ ਚੱਕਿਆ ਇੱਕ ਬੱਚੇ ਕਰਕੇ। ਉਸ ਤੋਂ ਬਾਅਦ ਦੇ ਵਿੱਚ ਹੀ ਜਗ੍ਹਾ ਜਗ੍ਹਾ, ਪਿੰਡ ਪਿੰਡ ਦੇ ਵਿੱਚ ਹਰ ਬੰਦਾ ਇਸ ਚੀਜ਼ ਨੂੰ ਲਾਮਬੰਦ ਹੋ ਗਿਆ ਵੀ ਭਈਆਂ ਨੂੰ ਕੱਢੋ ਜਾਂ ਇਹਨਾਂ ਦੀ ਪੀਸੀਸੀ ਕਰਾਓ। ਕੱਲ ਡੀਸੀ ਐਸਐਸਪੀ ਨੂੰ ਮੈਂ ਮੈਮੋਰੰਡਮ ਦੇ ਕੇ ਇਸ ਚੀਜ਼ ਦੇ ਉੱਤੇ ਦਸ ਦਿਨ ਦੇ ਵਿੱਚ ਇਹ ਜਿਹੜਾ ਕੇਸ ਆ ਫਾਸਟ ਟਰੈਕ ਦੇ ਵਿੱਚ ਲੱਗੇ, ਦੋ ਮਹੀਨੇ ਦੇ ਵਿੱਚ ਵਿੱਚ ਇਸ ਬੰਦੇ ਨੂੰ ਸਜ਼ਾ ਹੋਣੀ ਚਾਹੀਦੀ ਆ। ਪਲੱਸ ਹਰ ਪਿੰਡ, ਹਰ ਸ਼ਹਿਰ ਦੇ ਵਿੱਚ ਇੱਕ ਮੁਨਿਆਦੀ ਕਰਾਈ ਜਾਵੇ ਵੀ ਜਿੰਨੇ ਪ੍ਰਵਾਸੀ ਜਾਂ ਜਿਸ ਵੀ ਕਾਸਟ ਨਾਲ ਰੱਖਦੇ ਆ, ਜਿਹੜੇ ਪੰਜਾਬ ਤੋਂ ਬਾਹਰ ਆਏ ਆ, ਉਹ ਆਪਣੀ ਪੀਸੀਸੀ ਕਰਾਉਣ, ਕਿਉਂਕਿ ਅਸੀਂ ਕੋਈ ਸਰਕਾਰੀ ਨੌਕਰੀ ਲੈਣੀ ਆ, ਅਸੀਂ ਪਾਸਪੋਰਟ ਬਣਾਉਣਾ, ਅਸੀਂ ਬਾਹਰ ਜਾਣਾ, ਸਾਡੀ ਪੀਸੀਸੀ ਹੁੰਦੀ ਆ। ਇਹ ਜਿਹੜੇ ਬਾਹਰੋਂ ਆ ਰਹੇ ਆ, ਇਹਨਾਂ ਦੀ ਕਿਉਂ ਪੀਸੀਸੀ ਨਹੀਂ ਹੋ ਰਹੀ? ਸਾਨੂੰ ਪਤਾ ਹੀ ਨਹੀਂ ਆ ਕਿੰਨੇ ਬੰਗਲਾਦੇਸ਼ੀ ਆ ਕੇ ਸਾਡੇ ਬਚ ਗਏ ਆ। ਉਹ ਸਾਨੂੰ ਪਤਾ ਬੰਗਲਾਦੇਸ਼ੀ ਦਾ ਛੱਡਦੇ ਕੱਖ ਨਹੀਂ, ਉਹ ਬੰਦੇ ਖਾਈ ਜਾਂਦੇ ਆ। ਆਉਣ ਵਾਲੇ ਟਾਈਮ ਦੇ ਵਿੱਚ ਮੇਰੇ ਘਰ ਦੇ ਬਿਲਕੁਲ ਥੋੜੀ ਦੂਰ ਇੱਕ ਭਈਆਂ ਦੀ ਬਸਤੀ ਆ ਭੀਮ ਨਗਰ, ਥੋੜੇ ਦਿਨ ਪਹਿਲਾਂ ਉੱਥੇ ਗਊਆਂ ਵੱਢ ਕੇ ਖਾ ਰਹੇ ਸੀ, ਬੜੀ ਖਬਰ ਜਿਹੜੀ ਆ ਹਾਈਲਾਈਟ ਹੋਈ ਆ। ਉਹਨਾਂ ਘਰਾਂ ਦੇ ਵਿੱਚੋਂ ਉਹ ਗਊ ਮਾਸ ਮਿਲਿਆ ਆ। ਛੇ ਸਾਲ ਦੀ ਬੱਚੀ, ਜਿਸ ਦਿਨ ਇਹ ਕੇਸ ਹੋਇਆ ਉਸ ਤੋਂ ਅਗਲੇ ਦਿਨ ਜਦੋਂ ਡੈੱਡ ਬੋਡੀ ਮਿਲੀ ਆ, ਉਸ ਸ਼ਾਮ ਨੂੰ ਇੱਕ ਪ੍ਰਵਾਸੀ ਪ੍ਰਵਾਸੀ ਬੱਚੀ ਛੇ ਸਾਲ ਦੀ, ਉਹਨੂੰ ਲੈ ਕੇ ਗੰਨਿਆਂ ਦੇ ਖੇਤ ਦੇ ਵਿੱਚ ਵੜਿਆ ਸੀ, ਉਹਦੇ ਕੱਪੜੇ ਲਹਾਏ ਹੋਏ ਸੀ ਛੇ ਸਾਲ ਦੀ ਬੱਚੀ ਦੇ।
ਜੀ,
ਉਹ ਉੱਥੇ ਜਿਹੜੇ ਬੱਕਰੀਆਂ ਚਾਰਦੇ ਆ ਸੁੰਦਰ ਨਗਰ ਦੇ ਆ, ਉਹ ਬੱਕਰੀਆਂ ਚਾਰਦੇ ਪਏ ਸੀ, ਉਹਨੇ ਮੋਟਰਸਾਈਕਲ ਲੱਗਾ ਦੇਖਿਆ। ਤੁਹਾਨੂੰ ਪਤਾ ਜਦੋਂ ਜਿਹੜੇ ਮੰਡੀਰ ਹੁੰਦੀ ਆ, ਥੋੜੇ ਜੰਗ ਹੁੰਦੇ ਆ, ਉਹਨਾਂ ਸ਼ਰਾਰਤ ਦਿਮਾਗ 'ਚ ਆਈ ਵੀ ਸਾਲਾ ਕੋਈ ਅੰਦਰ ਕੋਈ ਵੜਿਆ ਆ। ਜਦੋਂ ਅੰਦਰ ਗਏ ਤਾਂ ਉਹਨੇ ਬੱਚੀ ਦੇ ਕੱਪੜੇ ਲਹਾਏ ਹੋਏ ਸੀ, ਫਟਾਫਟ ਉਹਦੇ ਕੱਪੜੇ ਪਾਏ, ਬਾਹਰ ਲੈ ਕੇ ਆਇਆ, ਕਹਿੰਦਾ ਮੈਂ ਇਹਦਾ ਚਾਚਾ ਆ ਤੇ ਮੈਂ ਗੰਨਾ ਤੋੜਨ ਆਇਆ ਸੀ। ਜਦੋਂ ਉਹਨੇ ਕਿਹਾ ਵੀ ਆਪਣੇ ਭਰਾ ਨੂੰ ਸੱਦ, ਉਹਦਾ ਭਰਾ ਉਹ ਕਹਿੰਦਾ ਮੈਂ ਸੱਦ ਨਹੀਂ ਸਕਦਾ। ਜਦੋਂ ਉਹਨੇ ਮਹੱਲਾ ਇਕੱਠਾ ਕਰ ਲਿਆ, ਸਰਪੰਚ ਇਕੱਠੇ ਕਰ ਲਏ, ਪੁਲਿਸ ਆ ਗਈ। ਉਸ ਤੋਂ ਬਾਅਦ ਉਹ ਕੁੜੀ ਦੇ ਘਰ ਦੇ ਲੱਭੇ ਗਏ ਤਾਂ ਪਤਾ ਲੱਗਾ ਵੀ ਇਹ ਬੰਦਾ ਉਹਨਾਂ ਨੂੰ ਜਾਣਦਾ ਨਹੀਂ, ਉਹ ਕੁੜੀ ਨੂੰ ਰਸਤੇ 'ਚੋਂ ਮੋਟਰਸਾਈਕਲ ਤੇ ਬਿਠਾ ਕੇ ਲੈ ਆਂਦਾ ਸੀ। ਮੈਂ ਕਹਿੰਦਾ ਉਹ ਬੱਕਰੀਆਂ ਵਾਲੇ ਰੱਬ ਬਣ ਕੇ ਉਧਰੇ ਆ ਉਸ ਵੇਲੇ ਵੀ ਉਹ ਬੱਚੀ ਨੂੰ ਬਚਾ ਕੇ।
ਨਹੀਂ ਤਾਂ ਇੱਕ ਹੋਰ ਘਟਨਾ ਦਰਜ ਹੋ ਜਾਣੀ।
ਛੇ ਸਾਲ ਦੀ ਬੱਚੀ ਕੀ ਹੁੰਦੀ ਆ, ਉਹ ਕਿਸੇ ਮੀਡੀਆ ਵਾਲਿਆਂ ਨੂੰ ਨਹੀਂ ਪਤਾ ਲੱਗਾ, ਉਹ ਖਬਰ ਨਹੀਂ ਚੱਲੀ। ਮੇਰੇ ਕੋਲ ਉਹ ਵੀਡੀਓ ਵੀ ਆ ਜਾਣੀ ਆ ਥੋੜੀ ਚਿਰ ਚ ਮੈਨੂੰ, ਕਿਉਂਕਿ ਮੁੰਡੇ ਦਿਖਾ ਕੇ ਮੈਂ ਲਈ ਨਹੀਂ ਆ। ਉਹ ਵੀ ਪਰਚਾ ਮੇਰੇ ਖਿਆਲ ਰਜਿਸਟਰਡ ਹੋ ਗਿਆ, ਛੇ ਸਾਲ ਬੱਚੀ ਵਾਲਾ, ਪੈਂਤੀ ਸਾਲ ਦਾ ਬੰਦਾ। ਤੁਸੀਂ ਸੋਚੋ ਯਾਰ ਕਿੱਦਾਂ ਦੇ ਦਿਮਾਗ ਚੱਲ ਰਹੇ ਆ ਇਹਨਾਂ ਦੇ।
ਰਾਣਾ ਜੀ, ਮੈਂ ਇੱਕ ਮਿੰਟ ਤੁਹਾਡੇ ਤੇ ਆਉਣਾ, ਸਰਪੰਚ ਸਾਹਿਬ ਦਾ ਮਾੜਾ ਜਿਹਾ ਵਿਊ ਪੁਆਇੰਟ ਲੈ ਲਵਾਂ। ਸਰਪੰਚ ਸਾਹਿਬ, ਤੁਸੀਂ ਹੁਣ ਇਸ ਤੇ ਕੀ ਸੋਚ ਰਹੇ ਹੋ? ਤੁਸੀਂ ਇਸ ਪਿੰਡ ਖੁਣਖਣਾ ਆਪਾਂ ਜਿੱਥੇ ਖੜੇ ਆ, ਇੱਥੇ ਕਿਹੋ ਜਿਹੀ ਲਾਮਬੰਦੀ ਕਰ ਰਹੇ ਹੋ ਜਾਂ ਤੁਹਾਡੇ ਮਾਈਂਡ 'ਚ ਕੀ ਹੈ ਕਿ ਕਿਵੇਂ ਇਸ ਚੀਜ਼ ਨੂੰ ਕੰਟਰੋਲ ਕੀਤਾ ਜਾ ਸਕਦਾ ਹੈ?
ਦੇਖੋ ਜੀ, ਪਹਿਲੋਂ ਤਾਂ ਇਹ ਆ ਜਿਹੜੀ ਇਹ ਘਟਨਾ ਬਹੁਤ ਹੀ ਮਾੜੀ ਆ, ਬਹੁਤ ਨਿੰਦਣਯੋਗ ਆ, ਤੇ ਅਸੀਂ ਪਿੰਡ ਦੇ ਸਾਰੇ ਦਸ ਪਿੰਡਾਂ ਦੇ ਸਰਪੰਚ ਪੰਚ ਸਾਰਿਆਂ ਨੂੰ ਸੱਦਿਆ ਹੋਇਆ ਸੀਗਾ। ਅਸੀਂ ਉਹਨਾਂ ਨੂੰ ਇੱਕੋ ਹੀ ਸਾਡਾ ਆਦੇਸ਼ ਸੀਗਾ ਵੀ ਹਰੇ- ਹਰੇਕ ਪਿੰਡ ਦੇ ਵਿੱਚ ਮਤਾ ਪਾਇਆ ਜਾਵੇ ਵੀ ਜਿਹੜੇ ਪ੍ਰਵਾਸੀ ਰਹਿ ਰਹੇ ਆ ਇਹਨਾਂ ਦੀ ਵੈਰੀਫਿਕੇਸ਼ਨ ਕੀਤੀ ਜਾਵੇ, ਇਹਨਾਂ ਦੀ ਆਇਡੈਂਟੀ ਲੈ ਕੇ ਰੱਖੀ ਜਾਵੇ, ਤੇ ਜਿਹੜੇ ਨਵੇਂ ਆਉਂਦੇ ਆ ਨਾ ਉਹਨਾਂ ਨੂੰ ਕੋਈ ਵੀ ਮਕਾਨ ਜਾਂ ਕੋਈ ਕੋਈ ਕਿਰਾਏ ਤੇ ਕਮਰਾ ਨਹੀਂ ਦਿੱਤਾ ਜਾਵੇ। ਅਸੀਂ ਦੇਖੋ ਹਜ਼ਾਰ ਹਜ਼ਾਰ ਰੁਪਏ ਦੀ ਲਾਲਚ ਚ ਆ ਕੇ ਇਹਨਾਂ ਨੂੰ ਆਪਣੇ ਬੰਦਿਆਂ ਨੂੰ ਅ, ਬਾਹਰ ਕੱਢੀ ਜਾਣ ਦੇ, ਸਾਡੇ ਬੰਦੇ ਕੋਈ ਦੁਬਈ ਜਾ ਰਿਹਾ, ਕੋਈ ਕਿਤੇ ਜਾ ਰਿਹਾ, ਇਹ ਸਾਡੇ ਪਿੰਡਾਂ 'ਚ ਵਸ ਰਹੇ ਆ ਤੇ ਸਾਡੇ ਤਾਂ ਹੀ ਕ੍ਰਾਈਮ ਹੋ ਰਿਹਾ। ਇਸ ਕਰਕੇ ਸਾਡੀ ਤਾਂ ਸਰਕਾਰ ਅੱਗੇ ਵੀ ਬੇਨਤੀ ਇਹੀ ਆ ਵੀ ਇਸ ਇਹ ਬੰਦੇ ਨੂੰ ਵੱਧ ਤੋਂ ਵੱਧ ਕਰੜੀ ਤੋਂ ਕਰੜੀ ਕਰੜੀ ਸਜ਼ਾ ਫਾਂਸੀ ਤਾਂ ਦਿੱਤੀ ਦਿੱਤੀ ਹੁਣ ਜਾਣੀ ਚਾਹੀਦੀ ਹੈ। ਬਹੁਤ ਜਲਦੀ ਮਹੀਨੇ ਦੇ ਫਾਸਟ ਟਰੈਕ ਤੇ ਕੇਸ ਲਾ ਕੇ ਤੇ ਇਹਨੂੰ ਮਹੀਨੇ ਦੇ ਅੰਦਰ ਅੰਦਰ ਫਾਂਸੀ ਦਿੱਤੀ ਜਾਣੀ ਚਾਹੀਦੀ ਹੈ।
ਜੀ, ਬਹੁਤ ਬਹੁਤ ਧੰਨਵਾਦ ਬਾਈ ਜੀ। ਰਾਣਾ ਜੀ, ਇਸ ਗੱਲ ਤੇ ਹੁਣ ਆਉਂਦੇ ਆ ਜਿਹੜੀ ਬਾਈ ਹੁਣੀ ਗੱਲ ਕੀਤੀ ਹੈ ਕਿ ਅਸੀਂ ਮਤੇ ਪਾ ਰਹੇ ਹਾਂ ਤੇ ਇਹਨੂੰ ਫਾਂਸੀ ਹੋਣੀ ਚਾਹੀਦੀ ਹੈ ਜਲਦੀ ਤੋਂ ਜਲਦੀ। ਇਹ ਸਾਡੇ ਸਮਾਜ ਦੀ ਤਰਾਸਦੀ ਹੈ ਕਿ ਜਿੰਨਾ ਚਿਰ ਸਾਡੇ ਉੱਤੇ ਮੀਡੀਏ ਦੀ ਕੈਮਰਿਆਂ ਦੀ ਨਿਗਾਹ ਪੈਂਦੀ ਹੈ, ਅਸੀਂ ਭੱਜੇ ਭੱਜੇ ਆਉਂਦੇ ਹਾਂ, ਅਸੀਂ ਬਹੁਤ ਸਪੀਚਾਂ ਦਿੰਦੇ ਹਾਂ, ਅਸੀਂ ਗਰਮ ਸ਼ਬਦ ਵਰਤਦੇ ਹਾਂ, ਪਰ ਜਿਸ ਦਿਨ ਕਿਰਿਆਕਰਮ ਕੰਪਲੀਟ ਹੋ ਜਾਂਦਾ, ਬਹੁਤ ਸਾਰੇ ਕਹਿ ਲਈਏ ਵੀ ਭੋਗ ਵਾਲੇ ਦਿਨ ਤੋਂ ਹੀ ਸ਼ਾਂਤੀ ਹੋਣੀ ਸ਼ੁਰੂ ਹੋ ਜਾਂਦੀ ਹੈ, ਕੋਈ ਗੱਲ ਨਹੀਂ ਕਰਦਾ, ਕੋਈ ਨਹੀਂ ਤੁਰਦਾ। ਹੁਣ ਇਹ ਜਿਹੜੀ ਤੁਸੀਂ ਬੀੜਾ ਚੱਕਿਆ, ਇਹਨੂੰ ਕਿੱਥੇ ਸਿਰੇ ਤੱਕ ਲੈ ਕੇ ਜਾਓਗੇ ਜਾਂ ਤੁਸੀਂ ਕੋਈ ਅੱਗੇ ਉਲੀਕ ਰਹੇ ਹੋ ਗੱਲ? ਕਿਉਂਕਿ ਮਤਾ ਪਾਉਣਾ ਇੱਕ ਅਲੱਗ ਵਿਸ਼ਾ ਹੈ, ਮਤਾ ਪਾਉਂਦੇ ਹੋ ਉਸ ਦੇ ਉੱਪਰ ਬਹੁਤ ਤਰ੍ਹਾਂ ਦੀਆਂ ਬਾਈਂਡਿੰਗਸ ਹੁੰਦੀਆਂ ਨੇ, ਕਾਨੂੰਨੀ ਦਾਅ ਪੇਚ ਹੁੰਦਾ, ਤੁਹਾਨੂੰ ਵੀਡੀਓ ਹੀ ਨਹੀਂ ਉਹ ਮਤੇ ਨੂੰ ਕੰਪਲੀਟ ਹੋਣ ਦਿੰਦਾ, ਵਿੱਚ ਅੜਿੱਕਾ ਡਾ ਲੈਂਦਾ। ਪੰਜਾਬ ਦੇ ਵਿੱਚ ਡੀਜੀਪੀ ਤੋਂ ਲੈ ਕੇ ਪੰਜਾਬ ਦੇ ਚੀਫ ਸੈਕਟਰੀ ਤੱਕ ਬਾਹਰਲੀਆਂ ਸਟੇਟਾਂ ਤੋਂ ਨੇ, ਅਸੀਂ ਕਿਹੜੀ ਗੱਲ ਕਰਾਂਗੇ? ਇੱਥੇ ਪੰਜਾਬ ਦੇ ਵਿੱਚ ਭੁਲੱਥ ਤੋਂ ਐਮਐਲਏ ਸੁਖਬੀਰ ਖਹਿਰਾ ਸਾਹਿਬ, ਉਹ ਕਹਿੰਦੇ ਨੇ ਵੀ ਮਤਾ ਲਿਆਓ, ਆਪਾਂ ਵਿਧਾਨ ਸਭਾ ਦੇ ਵਿੱਚ ਗੱਲ ਕਰੀਏ ਕਿ ਬਾਹਰੋਂ ਕੋਈ ਜ਼ਮੀਨ ਨਾ ਖਰੀਦ ਸਕੇ, ਆਪਾਂ ਹਰਿਆਣੇ ਹਿਮਾਚਲ 'ਚ ਨਹੀਂ ਖਰੀਦ ਸਕਦੇ, ਹੋਰ ਸਟੇਟਾਂ 'ਚ ਨਹੀਂ ਖਰੀਦ ਸਕਦੇ। ਹਰੇਕ ਪਾਸੇ ਤਾਂ ਇਹਨਾਂ ਦੀ ਦਬਾਅ ਹੈ। ਤੁਸੀਂ ਦੱਸੋ ਕਿੰਨੇ ਲੀਡਰਾਂ ਨੇ ਤੁਹਾਡੇ Hoshiarpur 'ਚੋਂ ਇਸ ਗੱਲ ਦੇ ਲਈ ਬਿਆਨ ਦਿੱਤਾ ਕਿ ਇਹ ਬਹੁਤ ਗਲਤ ਹੋਇਆ? ਨਹੀਂ ਦਿੱਤਾ। ਇੰਨੀ ਜ਼ਿਆਦਾ ਇਨਫਲੂਐਂਸ ਹੈ, ਮਤੇ ਕੀ ਕਰ ਲੈਣਗੇ ਤੁਹਾਡੇ, ਇਕੱਠ ਕੀ ਕਰ ਲੈਣਗੇ, ਜਾਂ ਸੋਲਾਂ ਸੋਲਾਂ ਹੋ ਜਾਣ ਤੋਂ ਬਾਅਦ, ਭੋਗ ਹੋ ਜਾਣ ਤੋਂ ਬਾਅਦ ਕਿੰਨਾ ਕਰੌਲਾ ਪਾ ਲਓਗੇ?
ਭਾਜੀ, ਤੁਸੀਂ ਇੱਕ ਤਾਜੀ ਤਾਜੀ ਘਟਨਾ ਜਿਹੜੀ ਆ ਨੇਪਾਲ ਦੀ ਦੇਖੀ ਹੋਣੀ ਆ, ਉਹਦੇ ਵਿੱਚ ਵੀ ਯੂਥ ਜਾਗਿਆ ਸੀ।
ਹੂੰ ਜੈਨ ਜੀ ਜੀ
ਮੈਂ ਪਹਿਲੇ ਦਿਨ ਹੀ ਜਿਹੜੀ ਮੇਰੀ ਵੀਡੀਓ ਵਾਇਰਲ ਹੋਈ ਸੀ, ਉੱਤੇ ਮੈਂ ਇੱਕੇ ਚੀਜ਼ ਕਹੀ ਸੀ, ਪੰਜਾਬੀਓ ਜਾਗ ਜੋ, ਜਾਗ ਜੋ, ਹੱਲੇ ਬਿਨਾ ਜਾਗੇ ਤਾਂ ਹਰਦੂ ਲਾਹਨਤ ਆ। ਪੰਜਾਬੀ ਭੁੱਲ ਗਏ ਅਸੀਂ ਕਿਸ ਕੌਮ ਚੋਂ ਆ। ਅੱਜ ਯੂਥ ਜਾਗ ਗਿਆ ਨਾ, ਤੇ ਭਾਜੀ ਇਹ ਚੀਜ਼ਾਂ ਕੁਝ ਵੀ ਨਹੀਂ ਆ। ਤੁਸੀਂ ਸਾਡੇ ਮੰਡੀ ਵਾਲੇ ਪਾਸੇ ਆਉਂਗੇ, ਜਿਸ ਦਿਨ ਦੀ ਅਸੀਂ ਇਹ ਚੀਜ਼ ਕੀਤੀ ਆ, ਚਾਲੀ ਪਰਸੈਂਟ ਭਈਏ ਮੰਡੀ ਛੱਡ ਕੇ ਜਾ ਚੁੱਕੇ ਆ। ਕੱਲ ਮੈਂ ਆਪਣੇ ਮਹੱਲੇ ਦੇ ਵਿੱਚ, ਮੈਂ ਪਹਿਲਾਂ ਕਿਸੇ ਹੋਰ ਦੀ ਗਰੰਟੀ ਲਈ, ਮੈਂ ਆਪਣੇ ਮਹੱਲੇ ਦੀ ਗਰੰਟੀ ਲਈ ਸੀ ਪਹਿਲੇ ਦਿਨ ਹੀ। ਕੱਲ ਮੀਟਿੰਗ ਕਰ ਦਿੱਤੀ ਆ, ਕੱਲ ਸ਼ਾਮ ਦਾ ਵੱਡਾ ਇਕੱਠ ਆ, ਕੱਲ ਸ਼ਾਮ ਤੋਂ ਹੀ ਜਿੰਨਿਆਂ ਨੇ ਕਿਰਾਏ ਦੇ ਉੱਤੇ ਕਮਰੇ ਦਿੱਤੇ ਆ, ਉਹਨਾਂ ਨੂੰ ਇੱਕ ਹਫ਼ਤੇ ਦਾ ਟਾਈਮ ਦਿੱਤਾ ਜਾ ਰਿਹਾ, ਸਾਰੇ ਦੇ ਸਾਰੇ ਕਮਰੇ ਖਾਲੀ ਕਰਾਏ ਜਾ ਰਹੇ ਆ। ਜਿਸ ਦਿਨ ਮੇਰਾ ਦੀਪਨਗਰ ਖਾਲੀ ਹੋ ਜਾਊਗਾ, ਉਸ ਤੋਂ ਬਾਅਦ ਮੈਂ ਹਿੱਕ ਠੋਕ ਕੇ ਬਾਕੀ ਕਿਸੇ ਹੋਰ ਪਾਸੇ ਤੁਰੂੰਗਾ। ਪਹਿਲਾਂ ਮੈਂ ਆਪਣਾ ਕਰੂੰਗਾ। ਬਾਕੀ ਭਾਜੀ ਮੈਂ ਲੀਡਰਾਂ ਵਾਂਗੂ ਨਹੀਂ ਆ। ਇਹ ਜਿਹੜੀ ਇੱਕ ਸ਼ੁਰੂ ਹੋ ਗਈ ਆ, ਕੱਲ ਸਾਡੀ ਸੰਘਰਸ਼ ਕਮੇਟੀ ਬਣ ਰਹੀ ਆ, ਇਸ ਮੁੱਦੇ ਨੂੰ ਬਹੁਤ ਹਾਈ ਲੈਵਲ ਤੇ ਲੈ ਕੇ ਜਾਊਗਾ। ਮੈਨੂੰ ਬਾਕੀ ਪਤਾ ਨਹੀਂ, ਸੁੰਦਰ ਨਗਰ, ਭੀਮ ਨਗਰ, ਕੀਰਤੀ ਨਗਰ, ਪੋਰੀਰਾ ਤੇ ਕੁਛ ਇਦਾਂ ਦੀਆਂ ਜਗ੍ਹਾ ਜਿੱਥੇ ਭਈਆਂ ਦਾ ਇੰਨਾ ਕੁ ਰਾਜ ਆ ਨਾ, ਤੁਸੀਂ ਕ੍ਰਿਮੀਨਲ ਮਾਈਂਡਡ ਸੌ ਬੰਦਾ ਰਹਿੰਦਾ, ਸੱਤਰ ਪਰਸੈਂਟ ਦੇ ਉੱਤੇ ਕੇਸ ਆ।
ਅੱਛਾ
ਅਸਲੇ ਤੋਂ ਲੈ ਕੇ ਜਿਹੜੀ ਮਰਜ਼ੀ ਚੀਜ਼ ਲੈ ਲਓ ਉਸ ਮਹੱਲੇ ਦੇ ਵਿੱਚੋਂ, ਐਦਾਂ ਦੇ ਆ। ਥੋੜੇ ਦਿਨ ਦੇ ਪਹਿਲਾਂ ਦੀ ਘਟਨਾ ਆ, ਨੀਅਰ ਅਬਾਊਟ ਦੋ ਮਹੀਨੇ ਪੁਲਿਸ ਪ੍ਰਸ਼ਾਸਨ ਕਿਸੇ ਕੇਸ ਦੇ ਵਿੱਚ ਉੱਥੇ ਗਿਆ ਸੀ, ਸੁੰਦਰ ਨਗਰ ਦੇ ਵਿੱਚ ਵਰਦੀਆਂ ਪਾੜ ਕੇ ਪੁਲਿਸ ਦੀਆਂ ਉੱਥੋਂ ਭੇਜਿਆ ਗਿਆ।
ਜੀ, ਉਹ ਬਹੁਤ ਹਾਈਲਾਈਟ ਹੋਈ ਸੀ।
ਹਾਈਲਾਈਟ ਹੋਈ ਸੀ ਨਾ ਭਾਜੀ, ਉਹਦੇ ਵਿੱਚ ਕੀ ਹੋ ਗਿਆ? ਅਸੀਂ ਉਦੋਂ ਦੇ ਪਿੱਟ ਪਿੱਟ ਮਰ ਗਏ ਆ। ਉਹਦੇ ਵਿੱਚ ਮੁੜ ਕੇ ਕਿਸੇ ਤੋਂ ਕੁਝ ਨਹੀਂ, ਪਰਚੇ ਦੇ ਦਿੱਤੇ, ਜਿੰਨੇ ਫਾੜੋਗੇ ਫਾੜੋਗੇ, ਉਸ ਤੋਂ ਬਾਅਦ ਕੁਝ ਨਹੀਂ ਹੋਇਆ। ਭਾਜੀ ਜਿੰਨਾ ਚਿਰ ਪਿੱਛੇ ਕੋਈ ਨਹੀਂ ਤੁਰੂਗਾ ਮੇਰੇ ਨਾਲ, ਮੈਂ ਹੁਣ ਇਹਨਾਂ ਨੂੰ, ਇਹਨਾਂ ਨੇ ਅੱਜ ਇਕੱਠ ਕੀਤਾ, ਮੈਂ ਇਹਨਾਂ ਨੂੰ ਫੋਨ ਤਾਂ ਨਹੀਂ ਕੀਤਾ। ਇਹਨਾਂ ਦੇ ਅੰਦਰ ਦੁੱਖ ਸੀ, ਇਹ ਸਾਰੀਆਂ ਚੀਜ਼ਾਂ ਹਰੇਕ ਦੇ ਅੰਦਰ ਭਰੀਆਂ ਹੋਈਆਂ ਸੀ, ਇਹ ਹੁਣ ਬਾਹਰ ਨਿਕਲਣੀਆਂ ਸ਼ੁਰੂ ਹੋ ਗਈਆਂ। ਪਿੰਡ ਪਿੰਡ ਦੇ ਵਿੱਚ ਭਾਜੀ ਲੌਸਮੈਂਟਾਂ ਹੋ ਗਈਆਂ, ਗੁਰਦੁਆਰੇ ਦੇ ਵਿੱਚ, ਮੰਦਰਾਂ 'ਚ ਲੌਸਮੈਂਟਾਂ ਹੋ ਗਈਆਂ ਆ। ਇਹ ਕੰਮ ਹੁਣ ਸ਼ੁਰੂ ਹੋ ਗਿਆ, ਇਹ ਭਾਜੀ ਰੁਕਣਾ ਨਹੀਂ। ਤੁਸੀਂ YouTube ਖੋਲ੍ਹ ਲਓ, Instagram ਖੋਲ੍ਹੋ, Facebook ਤੇ ਤੁਹਾਨੂੰ ਇਹੀ ਵੀਡੀਓ ਦੇਖਣ ਨੂੰ ਮਿਲ ਰਹੀਆਂ, ਭਈਆਂ ਨੇ ਕੀ ਕਾਰਨਾਮੇ ਕੀਤੇ, ਕਿੱਥੇ ਪੰਜਾਬੀ ਨਾਲ ਵਾਪਰਿਆ।
ਅੱਛਾ
ਹਰ ਜਗ੍ਹਾ ਦੇ ਉੱਤੇ ਇਹ ਕੰਮ ਸ਼ੁਰੂ ਹੋ ਗਿਆ ਹੁਣ।
ਰਾਣਾ ਜੀ, ਇਹ ਤੁਹਾਡੀਆਂ ਗੱਲਾਂ ਕਹਿ ਸੁਣਨ ਨੂੰ ਬਹੁਤ ਚੰਗੀਆਂ ਲੱਗਦੀਆਂ ਨੇ, ਪਰ ਪ੍ਰੈਕਟੀਕੈਲਿਟੀ ਤੇ ਜਦੋਂ ਆਪਾਂ ਆਉਂਦੇ ਆ ਨਾ, ਤਾਂ ਅਗਲੇ ਸਿੱਧਾ ਸ਼ਬਦ ਵਰਤਦੇ ਨੇ ਵੀ ਅਸੀਂ ਭਾਰਤ ਦੇ ਅੰਦਰ ਆ। ਤੁਸੀਂ ਕਹਿੰਦੇ ਅਮਰੀਕਾ, ਕੈਨੇਡਾ ਜਾਂਦੇ ਹੋ, ਉੱਥੇ ਜਾ ਕੇ ਤੁਸੀਂ ਬਹੁਤ ਕੁਝ ਕਰਦੇ ਹੋ, ਤੁਸੀਂ ਉੱਥੋਂ ਤੁਹਾਨੂੰ ਕਿੰਨੇ ਕੁ ਕੱਢਦੇ ਨੇ ਉਹ, ਤੁਸੀਂ ਇੱਥੇ ਸਾਨੂੰ ਸਾਡੇ ਭਾਰਤ ਦੇ ਵਿੱਚ ਹੀ ਤੁਸੀਂ ਕੰਮ ਨਹੀਂ ਕਰ ਦਿੰਦੇ। ਪ੍ਰਵਾਸੀ ਅਸੀਂ ਬਹੁਤ ਪ੍ਰੋਗਰਾਮ ਕੀਤੇ ਨੇ ਤੇ ਮੈਂ ਵੈਸੇ ਹਵਾ 'ਚ ਗੱਲ ਨਹੀਂ ਕਰ ਰਿਹਾ, ਸਾਡੇ ਕੋਲ ਇਸ ਦੇ ਸਬੂਤ ਨੇ। ਜਦੋਂ ਉਹਨਾਂ ਨਾਲ ਗੱਲ ਕਰਦੇ ਅਗਲੇ ਕਹਿੰਦੇ ਅਸੀਂ ਆਪਣੇ ਭਾਰਤ 'ਚ ਆ, ਭਾਰਤ ਦਾ ਸਟੇਟ ਦਾ ਹਿੱਸਾ ਹੈ ਇਹ। ਦੂਜੀ ਗੱਲ ਕ੍ਰਿਮੀਨਲ ਮਾਈਂਡ ਦੀ, ਕ੍ਰਿਮੀਨਲ ਮਾਈਂਡ ਸਾਈਕੋਪੈਥ ਤਾਂ ਇੱਕ ਪੰਜਾਬੀ ਵੀ ਹੋ ਸਕਦਾ। ਆਪਾਂ ਉਹ ਉਸ ਗੱਲ ਨਾਲ ਕਿਵੇਂ ਨਜਿੱਠੀਏ ਫਿਰ ਵੀ ਆਪਾਂ ਕੋਈ ਇਲਜ਼ਾਮ ਤਾਂ ਇਹਨਾਂ ਤੇ ਲਾ ਰਹੇ ਆ ਨਾ ਵੀ ਭਾਈ ਇਹ ਕ੍ਰਿਮੀਨਲ ਮਾਈਂਡ ਨੇ, ਇਸ ਕਰਕੇ ਇਹਨਾਂ ਤੇ ਕੰਟਰੋਲ ਹੋਣਾ ਚਾਹੀਦਾ। ਪਰ ਪਹਿਲੀ ਗੱਲ ਤਾਂ ਤੁਸੀਂ ਇਸ ਦਾ ਜਵਾਬ ਦਿਓ ਵੀ ਅਗਲੇ ਕਹਿੰਦੇ ਨੇ ਵੀ ਲੋਕਤੰਤਰ ਹੈ, ਕਿਤੇ ਵੀ ਜਾ ਕੇ ਕੰਮ ਕਰਨ ਦੀ ਇਜਾਜ਼ਤ ਹੈ।
ਅਜੀ ਬਿਲਕੁਲ ਲੋਕਤੰਤਰ ਆ, ਕਿਤੇ ਵੀ ਜਾ ਕੇ ਕੋਈ ਵੀ ਕੰਮ ਕਰ ਸਕਦਾ। ਅਸੀਂ ਜਦੋਂ ਭਾਈ ਫੋਰਨ ਨੂੰ ਜਾਂਦੇ ਆ, ਸਾਡਾ ਪਹਿਲਾਂ ਪੀਸੀ, ਸਾਡੇ ਕੋਲ ਪੀਸੀਸੀ ਲਈ ਜਾਂਦੀ ਆ। ਉਹ police clear police clear certificate ਤਾਂ ਹੀ ਮਿਲਦਾ ਜਦੀ ਮੇਰਾ ਰਿਕਾਰਡ ਸਾਫ਼ ਆ, ਉਸ ਤੋਂ ਬਿਨਾਂ ਤਾਂ ਨਹੀਂ ਮਿਲਦਾ।
verification.
ਜਦੀ ਇਹ ਪੰਜਾਬ ਦੇ ਵਿੱਚ ਆ ਕੇ ਰਹਿਣ, ਆਪਣਾ ਪੁਲਿਸ ਕਲੀਅਰੈਂਸ ਸਰਟੀਫਿਕੇਟ ਪਿੱਛੋਂ ਲੈ ਕੇ ਆਉਣ ਨਾਲ ਵੀ ਮੇਰਾ ਰਿਕਾਰਡ ਉੱਥੇ ਬਿਲਕੁਲ ਸਾਫ਼ ਸੁਥਰਾ ਆ, ਮੈਂ ਤੁਹਾਡੇ ਪੰਜਾਬ 'ਚ ਆ ਕੇ ਕੰਮ ਕਰਨਾ ਚਾਹੁੰਦਾ। ਇਹ ਆ ਕੇ ਉਸ ਥਾਣੇ ਦੇ ਵਿੱਚ ਜਮ੍ਹਾਂ ਕਰਾਉਣ, ਜਿਸ ਘਰ ਦੇ ਵਿੱਚ ਇਹ ਕਮਰੇ ਦਾ ਕਿਰਾਏ ਤੇ ਲੈਂਦੇ ਆ, ਉੱਥੇ ਆਪਣਾ ਪੁਲਿਸ ਕਲੀਅਰੈਂਸ ਸਰਟੀਫਿਕੇਟ ਦੇਣ, ਸਾਨੂੰ ਕੋਈ ਦਿੱਕਤ ਨਹੀਂ ਆ। ਆ ਕੇ ਕੰਮ ਕਰਨ, ਆਪਣੀ ਰੋਜੀ ਰੋਟੀ ਕਮਾਉਣ, ਅਸੀਂ ਵੀ ਕਮਾਉਣ ਜਾਂਦੇ ਆ। ਪਰ ਜਿਹੜਾ ਹੁਣ ਕ੍ਰਿਮੀਨਲ ਹੈ ਉਧਰ, ਜਿੰਨਾ ਜੋਗੀ ਨੇ ਕੱਢੇ ਆ ਜਾਂ ਨਿਤਿਸ਼ ਨੇ ਕੱਢੇ ਆ, ਉਹ ਸਾਰੇ ਆ ਕੇ ਪੰਜਾਬ 'ਚ ਬੈਠੇ ਆ। ਜਿਸ ਦਿਨ ਭਾਜੀ ਇਹ ਘਟਨਾ ਹੋਈ ਆ, ਸਾਡੀ ਸਬਜ਼ੀ ਮੰਡੀ 'ਚੋਂ ਵੀਹ ਬੰਦੇ ਅਰੈਸਟ ਹੋਏ ਆ ਜਿਹੜੇ ਕ੍ਰਿਮੀਨਲ ਸੀ, ਪੁਲਿਸ ਨੂੰ ਪਤਾ ਹੀ ਨਹੀਂ ਸੀ।
ਉਹ ਫੇਰ ਉਦਣ ਕਿੱਦਾਂ ਪਤਾ ਲੱਗ ਗਿਆ?
ਉਹ ਭਾਜੀ ਜਦੋਂ ਉਹਨਾਂ ਦੇ ਚੱਕ ਕੇ ਉਹਨਾਂ ਨੂੰ ਜਦੋਂ ਚੱਕਿਆ ਗਿਆ, ਉਹਨਾਂ ਕੋਲ ਪੁੱਛਗਿੱਛ ਹੋਈ, ਸੀਆਈਏ ਸਟਾਫ ਲਿਆ ਕੇ, ਉਹ ਬਚਿਆ ਵੀ ਸਾਡੇ ਤੋਂ ਉੱਧਰ ਕੇਸ ਸੀ, ਅਸੀਂ ਇੱਧਰ ਆਏ ਆ।
ਜਵਾਬ?
ਉਹ ਵੀਹ ਬੰਦੇ ਉਸ ਦਿਨ ਇੱਕ ਦਿਨ ਦੇ ਵਿੱਚ ਅਰੈਸਟ ਹੋਏ।
ਅੱਛਾ,
ਤੁਸੀਂ ਹਾਂਜੀ, ਤੁਸੀਂ ਇਹ ਸੀਆਈਏ ਸਟਾਫ ਤੋਂ ਕਨਫਰਮ ਕਰ ਸਕਦੇ ਆ, ਜਗ੍ਹਾ ਜਗ੍ਹਾ ਦੇ ਉੱਤੇ ਨਿਊਜ਼ਾਂ ਚੱਲੀਆਂ ਉਸ ਦਿਨ, ਵੀਹ ਬੰਦੇ ਜਿਹੜੀ ਇੱਕ ਦਿਨ ਚ ਅਰੈਸਟ ਹੋ ਗਏ।
ਸੱਚੀ ਮੰਨੇ ਨੇ ਉਹ?
ਕੱਲ ਇੱਕ ਮੋਟਰਸਾਈਕਲ ਫੜਿਆ, Hoshiarpur news ਚੈਨਲ ਦੇ ਉੱਤੇ ਖਬਰ ਪਈ ਆ, ਤਿੰਨ ਸਾਲ ਹੋ ਗਏ ਸੀ ਉਸ ਭਈਏ ਨੂੰ ਉਹ ਮੋਟਰਸਾਈਕਲ ਚੋਰੀ ਕਰਕੇ ਚਲਾਉਂਦੇ ਨੂੰ।
ਹੂੰ ਹੂੰ
ਉਹ ਟ੍ਰੈਫਿਕ ਪੁਲਿਸ ਵਾਲਿਆਂ ਨੇ ਦੇਖਿਆ, ਉਹ ਮੋਟਰਸਾਈਕਲ ਲਾ ਕੇ ਉੱਥੋਂ ਦੌੜ ਗਿਆ।
ਅੱਛਾ।
ਉਹਦਾ ਜਦੋਂ ਨੰਬਰ ਚੈੱਕ ਕੀਤਾ ਗਿਆ, ਉਹ ਆਇਡੈਂਟੀਫਾਈ ਨਹੀਂ ਹੋਇਆ ਵੀ ਨੰਬਰ ਕਿੱਥੇ ਦਾ ਆਇਆ।
ਹੂੰ
ਉਸ ਤੋਂ ਬਾਅਦ ਦੇ ਵਿੱਚ ਜਦੋਂ ਉਹਨੂੰ ਮੋਟਰਸਾਈਕਲ ਨੂੰ ਚੱਕ ਕੇ ਲਿਜਾਇਆ ਗਿਆ, ਉਹਦੀ ਚੈਸੀ ਨੰਬਰ ਤੋਂ ਪਤਾ ਕੀਤਾ, ਉਹਦਾ ਐਡਰੈਸ ਕਢਾਇਆ ਗਿਆ ਤੇ ਉਸ ਮੋਟਰਸਾਈਕਲ ਚੋਰੀ ਹੋਏ ਨੂੰ ਤਿੰਨ ਮਹੀਨੇ ਹੋ ਗਏ ਸੀ।
ਹੂੰ
ਉਹ ਹੁਣ ਕੈ- ਤਿੰਨ ਸਾਲ ਉਹ ਕੈਮਰੇ ਦੇ ਵਿੱਚੋਂ ਫੁਟੇਜ ਕੱਢੀ ਜਾ ਰਹੀ ਆ, ਉਹ ਕਿਹੜਾ ਭਈਆ ਜਿਹੜੇ ਬੰਦੇ ਨੇ ਇਹ ਮੋਟਰਸਾਈਕਲ ਚੋਰੀ ਕੀਤਾ, ਕਿੰਨਾ ਚਿਰ ਹੋ ਗਿਆ ਉਹਨੂੰ ਚਲਾਉਂਦੇ ਨੂੰ। ਸੁੰਦਰ
ਹੁਣ ਅੰਤ 'ਚ ਬਾਈ ਆਪਾਂ ਗੱਲ ਨੂੰ ਕੰਕਲੂਡ ਕਰੀਏ, ਤੁਸੀਂ ਇਸ ਦਾ ਕੁੱਲ ਨਿਬੇੜਾ ਕੀ ਦੇਖਦੇ ਹੋ? ਇਸ ਹਰਵੀਰ ਵਾਲਾ ਜਿਹੜਾ ਮਾਮਲਾ ਹੋਇਆ, ਇਹ ਤਾਂ ਚਲੋ ਹੁਣ ਇਸ ਤੇ ਤਾਂ ਤੁਸੀਂ ਲੜਾਈ ਲੜ ਰਹੇ ਹੋ, ਪਰ ਸਮੁੱਚੇ ਤੌਰ ਦੇ ਉੱਪਰ ਜਿੱਦਾਂ ਪਹਿਲਾਂ ਵੀ ਇੱਥੇ ਬਾਈ ਹੁਣੀ ਇੱਕ ਗੱਲ ਕਰ ਰਹੇ ਸੀ, ਜਿਹੜਾ ਕੰਮ ਪੰਜਾਬੀ ਸੱਤ ਸੌ ਅੱਠ ਸੌ ਚ ਦਿਹਾੜੀ ਜਾਂਦਾ, ਇਹ ਚਾਰ ਸੌ ਚ ਜਾ ਕੇ ਉੱਥੇ ਕੰਮ ਖੋਹ ਲੈਂਦੇ ਨੇ, ਫਿਰ ਸਾਡੇ ਪੰਜਾਬੀਆਂ ਨੂੰ ਬਾਹਰ ਜਾਣਾ ਪੈਂਦਾ। ਤੁਹਾਡੇ ਪਿੱਛੇ ਹੀ ਬਾਈ ਹੁਣੀ ਖੜੇ ਨੇ ਉਹ ਵਾਲੇ, ਹਨਾ?
ਭਾਜੀ ਇਹ ਤਾਂ ਸਾ-
ਫਿਰ ਇਹਦਾ ਹੱਲ ਕੀ ਹੈ? ਆਪਾਂ ਹੱਲ ਕਿਵੇਂ ਕੱਢੀਏ? ਸਾਡੇ ਪੰਜਾਬੀਆਂ ਤੇ ਇਲਜ਼ਾਮ ਲੱਗੀ ਜਾਂਦਾ ਵੀ ਕਿਸੇ ਟਾਈਮ ਛੇ ਛੇ ਫੁੱਟੇ ਨੌਜਵਾਨ ਹੁੰਦੇ ਸੀ, ਟਰੈਕਟਰ ਦੇ ਟਾਇਰ ਨਾਲ ਖੜਿਆ ਨੌਜਵਾਨ ਪਰਿਓਂ ਦੀਦਾ ਹੁੰਦਾ ਸੀ। ਅੱਜ ਕੱਲ ਅਸੀਂ ਸਾਡੀ ਤਸਵੀਰ ਇਦਾਂ ਦੀ ਹੋ ਗਈ ਹੈ, ਬੇਸ਼ੱਕ ਹੜ੍ਹਾਂ 'ਚ ਸਾਡਾ ਜ਼ੋਰ ਦਿਸਿਆ ਹੁਣ ਪੰਜਾਬੀਆਂ ਦਾ, ਪਰ ਅਸੀਂ ਘਟਦੇ ਜਾ ਰਹੇ ਹਾਂ, ਅਸੀਂ ਬਾਹਰ ਜਾਈ ਜਾਂਦੇ ਹਾਂ, ਨਸ਼ਿਆਂ ਦੇ ਇਲਜ਼ਾਮ ਸਾਡੇ ਤੇ ਲੱਗੀ ਜਾਂਦੇ ਆ, ਪਰ ਫਿਰ ਕੰਮ ਕੌਣ ਕਰ ਰਿਹਾ? ਕੰਮ ਕਰ ਰਹੇ ਪ੍ਰਵਾਸੀ। ਅਸੀਂ ਲੁਧਿਆਣੇ ਰੇਲਵੇ ਸਟੇਸ਼ਨ ਤੋਂ ਲੈਣ ਕੌਣ ਜਾਂਦਾ? ਪੰਜਾਬੀ ਜਾਂਦਾ। ਕਹਿੰਦਾ ਮੇਰੇ ਖੇਤ 'ਚ ਆ ਕੇ ਝੋਨਾ ਲਾਓ, ਮੇਰੇ ਫਸਲ ਸਾਂਭੋ, ਮੇਰਾ ਫਲਾਨਾ ਕਰੋ। ਵੀਹ ਵੀਹ ਸਾਲ ਹੋ ਗਏ ਰੱਖਿਆ ਨੂੰ, ਕਈ ਤਾਂ ਆਪਣਾ ਘਰ ਦੇਈ ਜਾਂਦੇ ਨੇ ਵੀ ਬਹੁਤ ਵਫਾਦਾਰੀ ਦਿਖਾਈ ਇਹਨੇ, ਮੈਂ ਕਰ ਦਿੰਦਾ। ਤੇ ਸਾਡੇ ਜਿਹੜੇ ਇੰਡਸਟਰੀਲਿਸਟ ਨੇ ਉਹਨਾਂ ਦੇ ਤਾਂ ਲੱਲੇ ਲੱਗੇ ਹੋਏ ਨੇ, ਸੱਤ ਹਜ਼ਾਰ ਤੇ ਕੋਈ ਪੰਜਾਬੀ ਮਿਲ ਜੂ ਕੰਮ ਕਰਨ ਨੂੰ? ਫਿਰ ਇਸ ਦਾ ਤੋੜ ਕੀ ਹੈ? ਤੋੜ ਤਾਂ ਦੱਸੋ ਨਾ ਕੋਈ।
ਭਾਜੀ ਇਹ ਚੀਜ਼ਾਂ ਇਹ ਸਰਕਾਰਾਂ ਦੇ ਕਰਨ ਵਾਲੀਆਂ, ਇਹ ਅਸੀਂ ਤੁਸੀਂ ਨਹੀਂ ਕਰ ਸਕਦੇ। ਕੁਝ ਚੀਜ਼ਾਂ ਸਾਡੇ ਪੰਜਾਬੀਆਂ ਦੀ ਕਰਨ ਵਾਲੀਆਂ। ਦੋ ਤਿੰਨ ਹਜ਼ਾਰ ਰੁਪਏ ਪਿੱਛੇ ਅਸੀਂ ਮਰ ਨਹੀਂ ਲੱਗੇ। ਜਦੀ ਇਹ ਸੱਤ ਹਜ਼ਾਰ ਉਹਨੂੰ ਦੇ ਸਕਦੇ ਆ, ਦਸ ਹਜ਼ਾਰ ਅਸੀਂ ਪੰਜਾਬੀ ਚ ਨੂੰ ਵੀ ਦੇ ਸਕਦੇ ਆ। ਪੰਜਾਬੀ ਸਾਫ ਸੁਥਰਾ ਮਿਲੂਗਾ। ਹੁਣ ਭਈਏ ਜਿੰਨਾ ਗੰਦ ਖਿਲਾ ਰਹੇ ਆ, ਦੇਖ ਰਹੇ ਨਾ ਤੁਸੀਂ ਤਾਂ ਨਿਊਜ਼ ਚੈਨਲ ਕਰਦੇ ਆ, ਰੇਹੜੀਆਂ ਦੇ ਕੀ ਹਾਲਾਤ ਆ, ਕਿੱਦਾਂ ਕਿੱਦਾਂ ਦੀਆਂ ਚੀਜ਼ਾਂ ਸਾਨੂੰ ਖਿਲਾ ਰਹੇ ਆ। ਇੱਕ ਪੰਜਾਬੀ ਰੇਹੜੀ ਲਾ ਰਿਹਾ, ਕੋਈ ਨਹੀਂ ਜਾ ਰਿਹਾ। ਸਾ- ਗਲਤੀ ਸਾਡੀ ਪੰਜਾਬੀਆਂ ਦੀ ਆ, ਅਸੀਂ ਪੰਜਾਬੀਆਂ ਦਾ ਸਾਥ ਨਹੀਂ ਦੇ ਰਹੇ। ਮੈਂ ਬਾਰ-ਬਾਰ ਇੱਕੋ ਚੀਜ਼ ਪਿੱਟ ਰਿਹਾ, ਪੰਜਾਬੀਓ ਜਾਗੋ ਜਾਗੋ ਜਾਗੋ, ਪੰਜਾਬੀ ਪੰਜਾਬੀ ਦਾ ਸਾਥ ਦਿਓ। ਕੱਲ ਰਾਤ ਦੀ ਇੱਕ ਘਟਨਾ ਆ, ਉਹਦੇ ਵਿੱਚ ਵੀ ਪ੍ਰਵਾਸੀ ਦੇ ਨਾਲ ਸਾਡਾ ਪੰਜਾਬੀ ਖੜਾ ਹੋ ਗਿਆ। ਇਹ ਚੀਜ਼ ਸਾਨੂੰ ਸੋਚਣੀ ਚਾਹੀਦੀ ਆ। ਕਿਤੇ
ਭਾਜੀ ਇਹ ਇਹ ਚੀਜ਼ ਰਾਣਾ ਜੀ, ਮੈਂ ਚਾਹੁੰਦਾ ਆਪਾਂ ਗੱਲਬਾਤ ਜ਼ਿਆਦਾ ਲੰਬੀ ਜਾਈ ਜਾਂਦੀ ਹੈ, ਪਰ ਸਰਕਾਰਾਂ ਤੇ ਪ੍ਰੈਸ਼ਰ ਕਿਹਨੇ ਪਾਉਣਾ? ਹੁਣ ਮੈਂ ਤੁਹਾਨੂੰ ਉਹੀ ਗੱਲ ਪੁੱਛਦਾ ਸੀ, ਤੁਹਾਡੇ Hoshiarpur ਚੋਂ ਕਿੰਨੇ ਲੀਡਰ ਨੇ, ਬੇਸ਼ੱਕ ਸੱਤਾ 'ਚ ਨੇ, ਸੱਤਾ ਤੋਂ ਬਾਹਰ ਨੇ, ਕਿੰਨਿਆਂ ਨੇ ਪ੍ਰਵਾਸੀਆਂ ਦੇ ਖਿਲਾਫ ਬਿਆਨ ਦਿੱਤਾ ਜਾਂ ਫਿਰ ਇਸ ਗੱਲ ਤੇ ਕੰਨ ਧਰਿਆ ਵੀ ਭਾਈ ਜੋ ਕੁਝ ਹੋਇਆ ਗਲਤ ਹੈ, ਪ੍ਰਵਾਸੀਆਂ ਨੇ ਜੇਕਰ ਇਹ ਜਿਹਾ ਕੀਤਾ ਘੱਟੋ ਘੱਟ ਜਿਹਨੇ ਕੀਤਾ ਉਸ ਤੇ ਹੀ ਸਖਤ ਕਾਰਵਾਈ ਹੋ ਜਾਵੇ? ਨਹੀਂ ਕਰਦੇ, ਫਿਰ ਆਪ ਤੁਸੀਂ ਕਿਹਨੂੰ ਕਹੋਗੇ? ਸਿਆਸਤਦਾਨ ਤਾਂ ਇਸ ਗੱਲ ਨੂੰ ਵੋਟਾਂ ਨਾਲ ਤੋਲਦੇ ਨੇ। ਇੱਥੇ ਬੰਦਾ ਬਾਅਦ ਚ ਲੈਂਡ ਹੁੰਦਾ, ਬਾਅਦ ਚੋਂ ਉਤਰਦਾ, ਪਹਿਲਾਂ ਆਧਾਰ ਕਾਰਡ ਬਣ ਜਾਂਦਾ, ਇੱਕ ਆਧਾਰ ਕਾਰਡ ਇੱਥੇ ਹੈ, ਇੱਕ ਯੂਪੀ ਬਿਹਾਰ ਚ ਹੈ, ਕੀ ਕਰ ਲਓਗੇ?
ਮੈਂ ਤੁਹਾਨੂੰ ਇਹ ਕਹਿ ਰਿਹਾ ਭਾਜੀ, ਮੈਂ ਪੰਜ ਦਿਨ ਤੋਂ ਪਿੱਟ ਰਿਹਾ, ਕੋਈ ਨਹੀਂ ਬੋਲਿਆ, ਕੋਈ ਗੱਲ ਨਹੀਂ ਆ। ਜਲਦੀ ਇੱਕ ਐਡਾ ਵੱਡਾ ਪ੍ਰੋਗਰਾਮ Hoshiarpur ਦੇ ਵਿੱਚ ਹੀ ਰੱਖ ਰਹੇ ਆ, ਬਹੁਤ ਵੱਡਾ ਪ੍ਰੋਗਰਾਮ ਰੱਖ ਰਹੇ ਆ, ਜਿਹਦੇ ਵਿੱਚ ਜਿੰਨੇ ਵੀ ਯੂਥ ਆਈਕਨ ਆ ਉਹ ਸਾਰੇ ਪੁੱਜ ਰਹੇ ਆ।
ਵੱਡਾ ਰੱਖ ਰਹੇ ਹੋ, ਠੀਕ ਹੈ।
ਮੈਂ ਨਾਂ ਨਹੀਂ ਲੈਣਾ ਚਾਹੂੰਗਾ, ਉਸ ਦਿਨ ਤੁਹਾਨੂੰ ਪਤਾ ਲੱਗੂਗਾ, ਬਹੁਤ ਹਾਈਲਾਈਟ ਕਰਾਂਗੇ ਇਸ ਚੀਜ਼ ਨੂੰ। ਉਸ ਦਿਨ ਜਿੰਨੇ ਆ ਲੀਡਰ ਬਣੇ ਫਿਰਦੇ ਨਾ, ਇਹ ਆਪਣੇ ਆਪ ਪੁੱਜੂਗੇ। ਇਹ ਮੁੱਖ ਮੰਤਰੀ ਤੱਕ ਉਦੋਂ ਗੱਲ ਪਹੁੰਚੂਗੀ ਜਦੋਂ ਨਿਊਜ਼ ਚੈਨਲਾਂ ਨੇ ਨਾ ਧੱਜੀਆਂ ਉਡਾਈਆਂ ਇਹਨਾਂ ਦੀਆਂ। ਇਹਨਾਂ ਨੂੰ ਫੇਮਸ ਕਰਨ ਵਾਲੇ ਵੀ ਨਿਊਜ਼ ਚੈਨਲ ਹੀ ਆ, ਜ਼ੀਰੋ ਕਰਨ ਵਾਲੇ ਵੀ। ਜਿੱਦਾਂ ਇੱਕ ਗੁੰਡੇ ਨੂੰ ਨਾ ਇੱਕ ਗੁੰਡਾ ਬਣਾਉਣਾ ਹੋਵੇ, ਉਹ ਪੁਲਿਸ ਦੇ ਗੁੰਡਾ ਬਣਾਉਂਦੀ ਆ ਤੇ ਪੁਲਿਸ ਦੇ ਥੱਲੇ ਸਿੱਟਦੀ ਆ। ਇਦਾਂ ਹੀ ਇੱਕ ਨਿਊਜ਼ ਚੈਨਲ ਆ ਕਿ ਇਹਦੀ ਛਵੀ ਚੱਕਣੀ ਆ ਤਾਂ ਨਿਊਜ਼ ਚੈਨਲ ਨੇ ਚੱਕਣੀ ਆ, ਜਿੱਦਾਂ ਥੱਲੇ ਸਿੱਟਣੀ ਆ ਨਿਊਜ਼ ਚੈਨਲ ਨੇ ਆ। ਨਿਊਜ਼ ਚੈਨਲ ਵਾਲੇ ਵੀ ਜਿਹੜੇ ਆ ਉਹ ਦੁਖੀ ਹੋ ਚੁੱਕੇ ਆ, ਉਹ ਵੀ ਪੰਜਾਬੀ ਆ, ਉਹਨਾਂ ਨੂੰ ਵੀ ਦੀਦਾ। ਹੁਣ ਨਿਊਜ਼ ਚੈਨਲਾਂ ਦੀ ਗੱਲ ਕਰਾਂ, ਨਿਊਜ਼ ਚੈਨਲਾਂ ਤੇ ਵੀ ਭਈਆਂ ਦਾ ਕਬਜ਼ਾ ਹੋ ਗਿਆ। ਸਾਡੇ Hoshiarpur ਇੱਕ ਐਡੀਟਰ ਆ, ਉਹ ਇੱਕ ਭਈਆ ਆ। ਉਹ ਮੈਨੂੰ ਇਹ ਨਹੀਂ ਸਮਝ ਲੱਗਦਾ ਉੱਤੇ ਖਬਰ ਕਿੱਦਾਂ ਚੱਲੀ ਜਾ ਰਹੀ ਆ। ਮੈਂ ਗੱਲ ਉਹਨਾਂ ਨੂੰ ਪਿੱਟਦਾ ਹੀ, ਮੈਂ ਕਿਹਾ ਤੁਸੀਂ ਖਬਰ ਲਾ ਦੂੰਗੇ। ਹਰ ਜਗ੍ਹਾ ਦੇ ਉੱਤੇ ਆਈਪੀਐਸ ਅਫਸਰ ਭਈਏ ਬੈਠੇ ਆ। ਹੁਣ ਮੈਂ ਕੀ ਕੀ ਦੱਸਾਂ ਤੁਹਾਨੂੰ, ਕਿੱਥੇ ਕਿੱਥੇ ਤੁਸੀਂ ਦੇਖੋਗੇ ਭਈਏ ਬੈਠੇ। ਉਹਦੇ ਵਿੱਚ ਕਮੀ
ਨਹੀਂ, ਓਪਨਲੀ ਗੱਲ ਕਰੋ, ਮੈਂ ਕਹਿ ਦਿੰਦਾ ਪੰਜਾਬ ਦੇ ਵਿੱਚ ਤਕਰੀਬਨ ਜਿੰਨੇ ਵੀ ਆਈਏਐਸ ਆਈਪੀਐਸ ਹੈਗੇ ਨੇ, ਉਹਨਾਂ ਚੋਂ ਵੱਡੀ ਗਿਣਤੀ ਕਹਿ ਲਈਏ ਵੀ ਪ੍ਰਵਾਸੀ ਨੇ, ਬਾਹਰੋਂ ਆਏ ਹੋਏ ਨੇ। ਪਰ ਉਹਨਾਂ ਦਾ ਕਹਿੰਦੇ ਵੀ ਇੱਕ ਕ੍ਰਾਈਟੇਰੀਆ ਹੁੰਦਾ, ਉਹ ਸਿਲੈਕਟ ਹੁੰਦੇ ਨੇ, ਪੇਪਰ ਦਿੰਦੇ ਨੇ, ਉਸ ਤੋਂ ਬਾਅਦ ਉਹ ਲੱਗ ਜਾਂਦੇ ਨੇ। ਪੰਜਾਬੀਆਂ ਦੇ ਵਿੱਚ ਇਹ ਵੀ ਕਮੀ ਹੈ ਨਾ, ਤੁਸੀਂ ਦੱਸੋ ਕਿੰਨੇ ਪੰਜਾਬੀ ਆਈਪੀਐਸ ਆਈਏਐਸ ਬਣੇ ਨੇ?
ਹੁਣ
ਸਾਡੇ ਇੱਥੇ ਕਲੀਅਰੈਂਸ ਹੈ ਨਹੀਂ। ਸਾਡੀ ਐਸਜੀਪੀਸੀ ਐਡੀ ਵੱਡੀ ਸੰਸਥਾ ਹੋਵੇ, ਬਹੁਤ ਸਾਰੀਆਂ ਜਥੇਬੰਦੀਆਂ ਨੇ, ਉਹ ਖੋਲਣ ਸੰਸਥਾਵਾਂ ਬਣਨ ਪੰਜਾਬੀ ਆਈਪੀਐਸ।
ਮੈਂ ਉਹੀ ਭਾਜੀ ਮੈਂ ਇਹ ਚੀਜ਼, ਚਲੋ ਹੁਣ ਇਹ ਮੁੱਦਾ ਹੋਰ ਸੀ, ਇਸ ਚੀਜ਼ ਨੂੰ ਤੁਸੀਂ ਭਾਵੇਂ ਕੱਟ ਕੇ ਬਾਅਦ ਚ ਅਲੱਗ ਲਾ ਦਿਓ। ਸਾਡੀਆਂ ਜਿੰਨੇ ਜਥੇਬੰਦੀਆਂ ਨਾ ਖਾਣ ਨੂੰ ਪੈ ਗਈਆਂ ਆ। ਇੱਕ ਚੌਧਰਗਾਰੀ, ਪਹਿਲਾਂ ਇੱਕ ਪਿੰਡ 'ਚ ਇੱਕ ਗੁਰਦੁਆਰਾ ਹੁੰਦਾ ਸੀ, ਹੁਣ ਜਗ੍ਹਾ ਜਗ੍ਹਾ ਤੇ ਪ੍ਰਧਾਨਗੀਆਂ ਨੂੰ ਲੈ ਕੇ ਲੜਾਈਆਂ ਹੁੰਦੀਆਂ ਪਈਆਂ।
ਦੋ ਤੋਂ ਤਿੰਨ ਨੇ
ਜਿੰਨਾ ਐਸਜੀਪੀਸੀ ਕੋ ਪੈਸਾ, ਭਾਜੀ ਸਾਡੇ ਕਹਿ ਰਹੇ ਨਾ ਵੀ ਧਰਮ ਆਪਣਾ ਧਰਮ ਛੱਡ ਕੇ ਦੂਜੇ ਧਰਮ 'ਚ ਜਾ ਰਹੇ ਆ। ਮੈਂ ਵੀ ਸਿੱਖ ਫੈਮਿਲੀ ਨੂੰ ਬਿਲੋਂਗ ਕਰਦਾ, ਕਿਉਂ ਜਾ ਰਹੇ ਭਾਜੀ?
ਪਰਿਵਰਤਨ ਹੋ ਰਿਹਾ।
ਇਹਨਾਂ ਐਸਜੀਪੀਸੀ ਨੇ ਸਿੱਖ ਧਰਮ ਲਈ ਕੀਤਾ ਕੀ ਅੱਜ ਤੱਕ? ਆਪਣੀਆਂ ਗੋਲਕਾਂ ਭਰੀ ਜਾਂਦੇ ਪਏ ਆ। ਮੈਨੂੰ ਦੱਸਣ ਇੱਕ ਵੀ ਯੂਨੀਵਰਸਿਟੀ ਲਾਈ ਹੋਵੇ, ਮੈਂ ਕਹਿੰਦਾ ਹਿੰਦੂਆਂ ਲਈ ਨਾ ਲਾਣ, ਘੱਟੋ ਘੱਟ ਸਿੱਖਾਂ ਦੇ ਨਿਆਣਿਆਂ ਲਈ ਇੱਕ ਯੂਨੀਵਰਸਿਟੀ ਲਾਣ ਵੀ ਜਿੱਥੇ ਟੋਟਲੀ ਪੜ੍ਹਾਈ ਸਟੱਡੀ ਫ੍ਰੀ ਆ। ਇੱਕ ਹਸਪੀਟਲ ਬਣਾਉਣ ਸਿੱਖਾਂ ਵਾਸਤੇ, ਮੈਂ ਕਹਿੰਦਾ ਬਾਕੀਆਂ ਦਾ ਨਾ ਕਰਨ।
ਸਭਾ ਭਾਜੀ ਤੁਸੀਂ ਇਹ ਗੱਲ ਕਰਦੇ ਹੋ, ਤੁਸੀਂ ਅੰਮ੍ਰਿਤਸਰ ਚਲ ਜਾਓ, ਤੁਹਾਨੂੰ ਕਿਸੇ ਸਰਾਂ ਦੇ ਵਿੱਚ ਸਿਫਾਰਸ਼ ਤੋਂ ਬਿਨਾਂ ਕਮਰਾ ਨਹੀਂ ਮਿਲਣਾ, ਤੁਸੀਂ ਬੱਚੇ ਪੜਾਉਣ ਦੀ ਗੱਲ ਕਰਦੇ ਹੋ।
ਭਾਜੀ ਮੈਂ ਉਹੀ ਗੱਲ ਕਰਦਾ ਨਾ, ਜਦੋਂ ਸਾਡੇ ਵਿੱਚ ਇਹ ਚੀਜ਼ਾਂ ਘਟੇ ਗਈਆਂ, ਅਸੀਂ ਆਪਣੇ ਬੱਚਿਆਂ ਵੱਲ ਨੂੰ ਦੇਖਦੇ ਨਹੀਂ ਪਏ, ਅਸੀਂ ਆਪਣੇ ਬੱਚੇ ਨੂੰ ਸਟੱਡੀ ਨਹੀਂ ਕਰਾ ਰਹੇ, ਅਸੀਂ ਆਪਣੇ ਬੱਚੇ ਨੂੰ, ਤੁਸੀਂ ਜਿੰਨਾ ਤੁਹਾਡੇ ਕੋਲ ਪੈਸਾ, ਤੁਸੀਂ ਕਮ ਸੇ ਕਮ ਜਗ੍ਹਾ ਜਗ੍ਹਾ ਤੇ ਯੂਨੀਵਰਸਿਟੀ ਖੋਲੋ, ਹਸਪੀਟਲ ਖੋਲੋ ਕਮ ਸੇ ਕਮ। ਹੁਣ ਕਹਿੰਦੇ ਨਾ ਕ੍ਰਿਸਚਨਾਂ ਵਿੱਚ ਕਨਵਰਟ ਹੋ ਰਹੇ ਆ, ਉਹ ਉਹਨਾਂ ਬੰਦਿਆਂ ਨੂੰ ਕਨਵਰਟ ਕਰਕੇ ਉਹਨਾਂ ਨੂੰ ਲਾਲਚ ਦੇ ਰਹੇ ਆ, ਸਾਰਾ ਕੁਝ ਕਰ ਰਹੇ ਆ। ਸਾਡੇ ਕੀ ਕਰ ਰਹੇ ਆ? ਕੋਈ ਬੱਚਾ ਹੈ ਇਸ ਵੇਲੇ ਸਿੱਖ ਧਰਮ ਦਾ ਜਿਹੜਾ ਕੋਈ ਬਹੁਤ ਹਾਈ ਲੈਵਲ ਦੇ ਉੱਤੇ ਅਫਸਰ ਲੱਗਾ ਹੋਵੇ? ਨਹੀਂ ਆ, ਸਾਰੇ ਬਾਹਰ ਜਾ ਰਹੇ ਆ। ਉਹਦਾ ਕਾਰਨ ਕੀ ਆ? ਯੂਪੀ ਦੇ ਵਿੱਚ ਜਦੋਂ ਭਾਜੀ ਆਈਪੀਐਸ ਦੇ ਪੇਪਰ ਹੁੰਦੇ, ਕਿੰਨੀਆਂ ਵੀਡੀਓ ਲੀਕ ਹੋਈਆਂ, ਕਿਤਾਬਾਂ ਖੁੱਲੀਆਂ ਪਈਆਂ, ਉਹ ਪੇਪਰ ਕਰ ਕਰਕੇ ਆ ਰਹੇ ਆ। ਇੱਥੇ ਥੋੜਾ ਚਿਰ ਪਹਿਲਾਂ ਇੱਕ ਜੱਜ ਬਣ ਕੇ ਆਈ ਸੀ, ਇੱਕ ਟਰੈਕਟਰ ਦਾ ਚਲਾਨ ਹੋਇਆ, ਉਹ ਕਹਿੰਦੀ ਟਰੈਕਟਰ ਕੀ ਆਰਸੀ ਤੋਂ ਆ ਗਈ, ਟਰਾਲੀ ਕੀ ਆਰਸੀ ਕਹਾਂ ਹੈ?
ਉਹ ਕਹਿੰਦਾ, "ਮੈਡਮ ਜੀ, जैसे घर वाले की घर वाली होती है ना, ऐसे ट्रैक्टर की ट्रैक्टर वाली होती है।" ਕਹਿੰਦਾ, "ट्रैक्टर के साथ में जैसे घर वाली होती है ना, ऐसे होती है। इसलिए ट्रैक्टर की आरसी होती है, ट्राली की नहीं।" ਆਹ ਤਾਂ ਸਾਡੇ ਹਾਲਾਤ ਆ। ਇੱਕ ਜੱਜ ਨੂੰ ਇੰਨੀ ਨੌਲੇਜ ਆ, ਬੜੀ ਵੀਡੀਓ ਗੱਲਾਂ ਵਾਇਰਲ ਹੋਈਆਂ ਸੀ ਇਹ।
ਪ੍ਰੈਕਟੀਕਲ ਨੌਲੇਜ ਹੈ ਨਹੀਂ ਕਹਿਣ ਦਾ ਭਾਵ।
ਭਾਜੀ, ਜਿੰਨਾ ਚਿਰ ਸਾਡੀਆਂ ਜਥੇਬੰਦੀਆਂ ਆਪਣੇ ਬੱਚਿਆਂ ਲਈ ਕੁਝ ਨਹੀਂ ਸੋਚੂਗੀਆਂ ਤੇ ਜ਼ਿਮੀਂਦਾਰਾਂ ਨੇ ਆਪਣੀਆਂ ਜ਼ਮੀਨਾਂ ਵੇਚ ਕੇ ਆਪਣੇ ਬੱਚੇ ਬਾਹਰ ਭੇਜਣੇ। ਹੁਣ ਬਾਈ ਨੇ ਗੱਲ ਕੀਤੀ ਸੀ ਇੱਥੇ ਵੀ ਅਸੀਂ ਉੱਥੇ ਜਾ ਕੇ ਪੰਦਰਾਂ ਪੰਦਰਾਂ, ਵੀਹ ਵੀਹ, ਪੱਚੀ ਪੱਚੀ ਹਜ਼ਾਰ ਨੂੰ ਕੰਮ ਕਰ ਰਹੇ ਹਾਂ। ਜਦੀ ਇਹਨਾਂ ਨੂੰ ਵੀਹ ਵੀਹ, ਪੱਚੀ ਪੱਚੀ ਹਜ਼ਾਰ ਨੂੰ ਇੱਥੇ ਮਿਲਣ, ਇੱਥੇ ਇੰਡਸਟਰੀਆਂ ਲੱਗਣ। ਸਾਰੀਆਂ ਇੰਡਸਟਰੀਆਂ ਹਿਮਾਚਲ ਦੇ ਵਿੱਚ ਜਾ ਰਹੀਆਂ, ਕਿਉਂ ਜਾ ਰਹੀਆਂ? ਭਗਵੰਤ ਮਾਨ ਜਦੋਂ ਆਇਆ ਸੀ, ਕਿੰਨੀਆਂ ਗੱਲਾਂ ਕੀਤੀਆਂ ਸੀ, ਮੈਂ ਸਰਕਾਰੀ ਨੌਕਰੀਆਂ ਦੇ ਦੂੰ, ਮੈਂ ਆਹ ਕਰ ਦੂੰ। ਜਦੀ ਇਹ ਬਾਹਰ ਜਾ ਕੇ ਵੀਹ ਵੀਹ, ਪੱਚੀ ਪੱਚੀ ਹਜ਼ਾਰ ਨੂੰ ਦੁਬਈ ਦੇ ਵਿੱਚ ਇੰਨੀ ਗਰਮੀ 'ਚ ਮਰ ਰਿਹਾ, ਕੀ ਕਾਰਨ ਹੈ ਉਹਨਾਂ ਦਾ? ਚਲੋ, ਆਪਾਂ ਰਾਜਨੀਤੀ ਦੇ ਉੱਤੇ ਨਹੀਂ ਜਾਣਾ ਇਸ ਚੀਜ਼ਾਂ ਨੂੰ ਲੈ ਕੇ, ਸਾਡਾ ਮੁੱਦਾ ਕੁਝ ਹੋਰ ਹੈ ਅੱਜ ਦਾ, ਪਰ ਅਸੀਂ ਉਸ ਹਰਵੀਰ ਦੇ ਲਈ ਦਿਨ ਰਾਤ ਇੱਕ ਕਰਾਂਗੇ। ਮੇਰੇ ਵੀਰ ਇੰਨੇ ਨਾਲ ਆ, ਆਪਾਂ ਇਸ ਚੀਜ਼ ਮੁੱਦੇ ਨੂੰ ਹੋਰ ਪਾਸੇ ਲੈ ਗਏ ਆ। ਆਪਾਂ ਉਹਦੇ ਨਾਲ ਇਹ ਲੜਾਈ ਲੜਾਂਗੇ। ਆਪਾਂ ਬੱਚੇ ਲਈ ਜਿੱਦਣ ਸਾਡਾ ਇਕੱਠ ਹੋਊਗਾ, ਜਿੱਦਣ ਉਹ ਇਕੱਠ ਹੋਊਗਾ, ਅਸੀਂ ਤੁਹਾਨੂੰ ਦੱਸਾਂਗੇ। ਜਦੋਂ ਤੁਹਾਡੇ ਨਿਊਜ਼ ਚੈਨਲਾਂ ਦੇ ਖਬਰਾਂ ਚੱਲਣੀਆਂ, ਮੁੱਖ ਮੰਤਰੀ, ਪ੍ਰਧਾਨ ਮੰਤਰੀ ਤੱਕ ਗੱਲ ਜਾਊਗੀ, ਇੰਨਾ ਇਕੱਠ ਕਰਕੇ ਦਿਖਾਵਾਂਗੇ।
ਬਹੁਤ ਬਹੁਤ ਧੰਨਵਾਦ ਰਾਣਾ ਜੀ, ਧੰਨਵਾਦ।
ਧੰਨਵਾਦ ਤੁਹਾਡਾ ਜੀ।
ਸੋ ਇਹ ਸਨ ਸਾਡੇ ਨਾਲ ਇਸ Hoshiarpur ਜ਼ਿਲ੍ਹੇ ਦੇ ਵੱਖ-ਵੱਖ ਲੋਕ ਬਸ਼ਿੰਦੇ, ਜਿਨ੍ਹਾਂ ਨੇ ਸਾਰੀ ਗੱਲਬਾਤ ਸਾਂਝੀ ਕੀਤੀ। ਆਪਣੇ ਵਿਚਾਰ ਰਾਏ ਟਿੱਪਣੀਆਂ ਜ਼ਰੂਰ ਦਿਓ। ਧੰਨਵਾਦ, ਸਤਿ ਸ਼੍ਰੀ ਅਕਾਲ।